ਰੱਖਣ, ਐਵੇਂ ਕਿਸੇ ਨੂੰ ਆਪਾਂ ਨਾਜਾਇਜ਼ ਬਦਨਾਮ ਨਹੀਂ ਕਰ ਸਕਦੇ। ਬੜਾ ਸੌਖਾ ਹੁੰਦਾ ਵੀ ਉਹਨੇ ਮੁੰਡੇ ਨੇ ਇਹ ਕਰਤਾ ਸੀ, ਇਹ ਕਿਹਾ ਸੀ, ਠੀਕ ਹੈ। ਜੇ ਕੁੜੀਆਂ ਨੂੰ ਦੁੱਖ ਲੱਗਦਾ ਉਹਨਾਂ ਦੇ ਕਰੈਕਟਰ ਤੇ ਕੁਐਸਚਨ ਮਾਰਕ ਕਰਨ ਤੇ, ਤਾਂ ਮੁੰਡਿਆਂ ਦੀ ਵੀ ਇੱਜ਼ਤ ਵੀ ਸੇਮ ਹੀ ਹੈ। ਖਾਂਦੀ ਜ਼ਿਆਦਾ ਤਾਂ ਤੂੰ ਬਿਮਾਰ ਰਹਿੰਦੀ ਆ, ਡਾਕਟਰ ਨੇ ਮੈਨੂੰ ਪਰਹੇਜ਼ ਦੱਸੇ ਹੋਏ ਆ, ਮੈਂ ਸਰਜਰੀਆਂ ਮੇਰੀਆਂ ਹੋਈਆਂ, ਉਹਦੇ ਕਰਕੇ ਮੇਰੀ ਹਾਲਤ ਖਰਾਬ।
ਪਹਿਲੀ ਮੈਰਿਜ 'ਚ ਐਸਾ ਕੀ ਹੋਇਆ ਸੀ?
ਮੇਰੇ ਜਿਹੜਾ ਪਹਿਲਾ ਸਹੁਰਾ ਸਾਹਿਬ ਸੀ, ਉਹਨਾਂ ਨੇ ਮੈਨੂੰ ਧਮਕੀ ਦਿੱਤੀ ਸੀ ਕਿ ਤੈਨੂੰ ਮੈਂ ਤੀਜੇ ਦਿਨ ਕੱਢ ਕੇ ਦਿਖਾਊਂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਜਦੋਂ ਕੋਈ ਇਨਸਾਨ ਬਹੁਤ ਜ਼ਿਆਦਾ ਝੂਠ ਬੋਲਦਾ ਹੈ ਤਾਂ ਉਹਨੂੰ ਇਹ ਨਹੀਂ ਪਤਾ ਰਹਿੰਦਾ ਮੈਂ ਪਿਛਲੀ ਵਾਰੀ ਕੀ ਕਿਹਾ ਸੀ ਤੇ ਹੁਣ ਕੀ ਕਹਿ ਰਿਹਾ, ਠੀਕ ਹੈ। ਇਹੀ ਹਾਲ ਹੈ Meenu SeeRA ਦਾ। ਜੀ ਹਾਂ, ਝੂਠਾਂ ਦੀ ਦੁਕਾਨ Meenu SeeRA ਮਹਾਨ। ਜਿਸ ਜਨਾਨੀ ਨੂੰ ਇਹ ਨਹੀਂ ਪਤਾ ਮੈਂ ਆਪਣੇ ਬੱਚੇ ਕਦੋਂ ਜੰਮੇ ਤੇ ਪਿਛਲੇ ਪੋਡਕਾਸਟ 'ਚ ਕੀ ਕਿਹਾ ਸੀ ਤੇ ਹੁਣ ਮੈਂ ਕੀ ਕਹਿ ਰਹੀ ਹਾਂ, ਤੇ ਜਿਹਨੂੰ ਤੁਸੀਂ ਸੈਲੀਬ੍ਰਿਟੀ ਬਣਾਇਆ ਹੋਇਆ, ਵੂਮਨਸ ਡੇ ਫੰਕਸ਼ਨ ਤੇ ਤੁਸੀਂ ਇਨਵਾਈਟ ਕਰ ਰਹੇ ਹੋ, ਉੱਥੇ ਟਰੋਫੀ ਦੇ ਰਹੇ ਹੋ, ਉਹ ਇੱਕ ਨੰਬਰ ਸਿਰੇ ਦੀ ਝੂਠੀ ਹੈ। ਮੈਂ ਕੋਈ ਬੇਬੁਨਿਆਦ ਇਲਜ਼ਾਮ ਨਹੀਂ ਲਗਾਉਂਦੀ ਹੁੰਦੀ, ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿੰਦੀ, ਨਾ ਹੀ ਕੋਈ ਵੀ ਰੋਸਟਰ ਆਪਣੇ ਕੋਲੋਂ ਕੁਝ ਕਹਿੰਦਾ। ਪਹਿਲਾਂ ਅਸੀਂ ਇਹਨਾਂ ਦੀ ਕਲਿੱਪ, ਜੋ ਇਹਨਾਂ ਨੇ ਬੋਲਿਆ ਹੁੰਦਾ, ਉਹ ਦਿਖਾਉਂਦੇ ਹਾਂ, ਫਿਰ ਉਸ ਤੇ ਅਸੀਂ ਆਪਣਾ ਰਿਐਕਸ਼ਨ ਦਿੰਦੇ ਹਾਂ ਜਾਂ ਕੋਈ ਕਮੈਂਟ ਕਰਦੇ ਹਾਂ, ਠੀਕ ਹੈ। ਅਸੀਂ ਆਪਣੇ ਕੋਲੋਂ ਕੋਈ ਗੱਲਾਂ ਨਹੀਂ ਬਣਾਉਂਦੇ ਹੈਗੇ। ਤਾਂ ਕਹਿ ਦਿੰਦੇ ਵੀ ਤੁਹਾਨੂੰ ਕੀ ਮਿਲਦਾ, ਇਹ ਕੀ ਮਿਲਦਾ। ਸ਼ਰੇਆਮ ਝੂਠ ਪਰੋਸਿਆ ਜਾ ਰਿਹਾ, ਸ਼ਰੇਆਮ ਗੰਦਗੀ ਪਰੋਸੀ ਜਾ ਰਹੀ ਹੈ, ਸ਼ਰੇਆਮ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਤੇ ਬੋਲੀਏ ਨਾ, ਕੋਈ ਤਾਂ ਬੋਲੇਗਾ ਨਾ, ਠੀਕ ਹੈ। ਤਾਂ Meenu SeeRA, ਇਹਨੂੰ ਇਹ ਨਹੀਂ ਪਤਾ ਇਹਨੇ ਆਪਣੇ ਵੱਡੇ ਮੁੰਡੇ ਨੂੰ ਜਨਮ ਕਦੋਂ ਦਿੱਤਾ ਸੀ, ਤਲਾਕ ਤੋਂ ਪਹਿਲਾਂ ਦਿੱਤਾ ਸੀ ਕਿ ਤਲਾਕ ਤੋਂ ਬਾਅਦ ਦਿੱਤਾ ਸੀ। ਇਹ ਅੱਜ ਮੈਂ ਇਹਨੇ ਨਵੇਂ ਵਾਲੇ ਪੋਡਕਾਸਟ ਦੇ ਵਿੱਚ ਜਿਹੜਾ ਸ਼ਿੱਦਤ ਟੀਵੀ ਤੇ ਆਇਆ, ਨੀਰਾ ਝੂਠ ਬੋਲਿਆ, ਨੀਰਾ ਝੂਠ ਬੋਲਿਆ। ਮੈਂ ਇੱਕ ਇੱਕ ਚੀਜ਼ ਇਹਦੇ ਅੱਜ ਸਾਬਿਤ ਕਰੂੰਗੀ, ਠੀਕ ਹੈ ਜੀ। ਪਹਿਲਾਂ ਦੇਖੋ ਇਹਦੀ ਇਹ ਕਲਿੱਪ, ਫਿਰ ਕਰਦੇ ਹਾਂ ਅੱਗੇ ਗੱਲ।
ਦੀ ਉਮਰ 'ਚ ਵਿਆਹ ਕਰਤਾ ਸੀਗਾ ਮੰਮੀ ਉਹਨਾਂ ਨੇ, ਤੇ ਮਤਲਬ ਪਹਿਲਾਂ ਪਹਿਲਾਂ ਉਹ 2 ਕੁ ਮਹੀਨੇ ਤਾਂ ਵਧੀਆ ਰਹੇ ਮੇਰੇ ਨਾਲ ਉੱਥੇ, ਤੇ 2 ਕੁ ਮਹੀਨੇ ਬਾਅਦ, ਉਸ ਤੋਂ ਬਾਅਦ ਉਹਨਾਂ ਨੇ ਮਤਲਬ
ਹਾਂਜੀ, ਤੁਸੀਂ ਇੱਥੇ ਦੇਖਿਆ ਹੋਣਾ, ਇੱਥੇ ਕਹਿ ਰਹੀ ਹੈ ਪਹਿਲੇ 2 ਕੁ ਮਹੀਨੇ ਤਾਂ ਬਹੁਤ ਵਧੀਆ ਰਹੇ ਤੇ 2 ਕੁ ਮਹੀਨੇ ਬਾਅਦ ਉਹਨਾਂ ਨੇ ਮੈਨੂੰ ਤੰਗ ਤੁੰਗ ਕਰਨਾ ਸ਼ੁਰੂ ਕਰਤਾ ਸੀ, ਰੋਟੀ ਪਾਣੀ ਦੇਣਾ ਬੰਦ ਕਰਤਾ ਸੀ। ਤੇ ਦੂਸਰੇ ਵਾਲੇ ਪੋਡਕਾਸਟ ਦੇ ਵਿੱਚ ਕੀ ਕਹਿ ਰਹੀ ਹੈ, ਜ਼ਰਾ ਉਹ ਵੀ ਦੇਖੋ ਤੁਸੀਂ।
ਨੇ ਇੱਕ ਸਾਜ਼ਿਸ਼ ਹੀ ਇਹੋ ਜਿਹੀ ਰਚੀ ਸੀਗੀ ਮੇਰੇ ਤੇ। ਉਹਨਾਂ ਨੇ ਮੈਨੂੰ, ਮੇਰੇ ਜਿਹੜਾ ਪਹਿਲਾ ਸਹੁਰਾ ਸਾਹਿਬ ਸੀ, ਉਹਨਾਂ ਨੇ ਮੈਨੂੰ ਧਮਕੀ ਦਿੱਤੀ ਸੀ ਕਿ ਤੈਨੂੰ ਮੈਂ ਤੀਜੇ ਦਿਨ ਕੱਢ ਕੇ ਦਿਖਾਊਂਗਾ।
ਹੁਣ ਉਸ ਪੋਡਕਾਸਟ ਦੇ ਵਿੱਚ ਕਹਿ ਰਹੀ ਹੈ ਵੀ ਮੇਰੇ 2 ਮਹੀਨੇ ਬਹੁਤ ਵਧੀਆ ਨਿਕਲੇ, ਤੇ ਇਹਦੇ ਵਿੱਚ ਕਹਿ ਰਹੀ ਹੈਗੀ ਹੈ ਵੀ ਮੇਰੇ ਸਹੁਰਾ ਸਾਹਿਬ ਨੇ ਧਮਕੀ ਦਿੱਤੀ ਸੀ ਵੀ ਮੈਂ ਤੈਨੂੰ ਤੀਜੇ ਦਿਨ ਕੱਢ ਕੇ ਦਿਖਾਊਂਗਾ। ਜੇ ਮਨ ਦੇ ਵਿੱਚ ਉਹਨਾਂ ਦੇ ਇਹੋ ਜਿਹਾ ਸੀ ਤਾਂ 2 ਮਹੀਨੇ ਤਾਂ ਵਧੀਆ ਛੱਡੋ, 2 ਦਿਨ ਨਹੀਂ ਵਧੀਆ ਨਿਕਲ ਸਕਦੇ, ਠੀਕ ਹੈ। ਨਾਲੇ ਤੂੰ ਪਹਿਲੇ ਡਿਵੋਰਸ ਦਾ ਕੋਈ ਵੈਲਿਡ ਰੀਜ਼ਨ ਨਹੀਂ ਦਿੱਤਾ ਹੈਗਾ ਵੀ ਕੀ ਉਹਨਾਂ ਨੂੰ ਤੇਰੇ ਤੋਂ ਪ੍ਰੋਬਲਮ ਸੀ ਜਾਂ ਤੈਨੂੰ ਉਹਨਾਂ ਤੋਂ ਕੀ ਪ੍ਰੋਬਲਮ ਸੀ ਵੀ ਜਿਹੜਾ ਕਿ ਡਿਵੋਰਸ ਲੈਣ ਦੀ ਨੌਬਤ ਆ ਗਈ। ਦੇਖੋ, ਕੋਈ ਵੀ ਰਿਸ਼ਤਾ ਟੁੱਟਦਾ ਹੈ, ਠੀਕ ਹੈ, ਜਾਂ ਮੁੰਡੇ ਦੀ ਗਲਤੀ ਹੁੰਦੀ ਹੈ, ਕੁੜੀ ਦੀ ਗਲਤੀ ਹੁੰਦੀ ਹੈ, ਦੋਨਾਂ ਦੀ ਥੋੜੀ ਥੋੜੀ ਗਲਤੀ ਹੁੰਦੀ ਹੈ। ਮੋਸਟਲੀ ਕੀ ਹੁੰਦਾ, ਆਪਸ 'ਚ ਬਿਠਾ ਕੇ ਸਮਝਾ ਦਿੱਤਾ ਜਾਂਦਾ ਹੈਗਾ, ਇੰਨੀ ਛੇਤੀ ਤਲਾਕਾਂ ਤੱਕ ਗੱਲ ਨਹੀਂ ਪਹੁੰਚਦੀ ਹੈਗੀ। ਹੁਣ ਇਹ ਪਿਛਲੇ ਪੋਡਕਾਸਟ ਦੇ ਵਿੱਚ ਕਹਿ ਰਹੀ ਹੈ ਵੀ ਜਦੋਂ ਮੇਰਾ ਡਿਵੋਰਸ ਹੋਇਆ, ਠੀਕ ਹੈ, ਵੀ that time ਮੈਂ ਪ੍ਰੈਗਨੈਂਟ ਸੀ।
ਠੀਕ ਹੈ, ਆਹ ਕਲਿੱਪ ਦੇਖੋ ਜ਼ਰਾ।
6ਵੇਂ ਮਹੀਨੇ ਕੱਢਤਾ ਸੀ, ਮੁੰਡਾ ਹੋਣ ਵਾਲਾ ਸੀ, ਵੀ ਅਸੀਂ ਇਹਦਾ ਖਰਚਾ ਨਹੀਂ ਚੱਕ ਸਕਦੇ ਬੱਚੇ ਦਾ, ਹਸਪੀਟਲ ਦਾ। ਤੇ ਮੈਂ ਫਿਰ ਮੇਰੇ ਬਾਹਰ 'ਚ ਇਦਾਂ ਮੈਨੂੰ ਛੱਡ ਕੇ ਚਲੇ ਗਏ ਰੋਂਦੀ ਨੂੰ। ਦਰਵਾਜ਼ੇ 'ਚ ਐਂ ਛੱਡ ਕੇ ਤੇ ਪਿੱਛੇ ਮੁੜ ਗਏ ਵਾਪਸ, ਨਾ ਬੁਲਾਇਆ ਮੰਮੀ ਉਹਨਾਂ ਨੂੰ। ਦਰਵਾਜ਼ੇ 'ਚ ਮੰਮੀ ਨੇ ਦਰਵਾਜ਼ਾ ਖੋਲ੍ਹਿਆ, ਮੰਮੀ ਮੇਰੀ ਗਲ ਲਾ
ਹਾਂਜੀ, ਦੇਖੀ ਤੁਸੀਂ ਇਹਦੀ ਕਲਿੱਪ? ਇਸ ਕਲਿੱਪ ਦੇ ਵਿੱਚ ਨਾ ਇਹਦੇ ਦੋ ਝੂਠ ਹੈ। 1 ਮਿੰਟ ਦੀ ਕਲਿੱਪ ਵੀ ਨਹੀਂ ਹੈਗੀ, ਉਹਦੇ ਵਿੱਚ ਦੋ ਝੂਠ। ਇਹਦੇ 'ਚ ਇਹ ਕਹਿ ਰਹੀ ਹੈ ਵੀ ਜਦੋਂ ਮੁੰਡਾ ਹੋਣ ਵਾਲਾ ਸੀ ਤੇ ਉਹਨਾਂ ਨੇ ਕਿਹਾ ਸੀ ਹਸਪੀਟਲ ਦਾ ਖਰਚਾ ਵਗੈਰਾ ਨਹੀਂ ਚੱਕ ਸਕਦੇ, ਤਾਂ ਉਹਨਾਂ ਨੇ ਇਹਦੇ ਪੇਕੇ ਘਰੇ ਛੱਡ ਆਏ। ਮਤਲਬ ਬੋਲਣ ਲੱਗੇ ਸੋਚਦੇ ਨਹੀਂ ਹੈਗੇ ਵੀ ਅਸੀਂ ਕੀ ਬੋਲਣ ਲੱਗੇ ਹਾਂ ਤੇ ਪਹਿਲਾਂ ਕੀ ਅਸੀਂ ਬੋਲਿਆ ਤੇ ਬਾਅਦ ਵਿੱਚ ਕੀ ਬੋਲਿਆ ਹੈਗਾ। ਜਨਾਨੀ, ਮੈਂ ਕਹਿੰਦੀ ਜੋ ਮਰਜ਼ੀ ਹੋਵੇ, ਐਟਲੀਸਟ ਉਹਨੂੰ ਇਹ ਤਾਂ ਪਤਾ ਹੁੰਦਾ ਨਾ ਮੇਰਾ ਜਿਹੜਾ ਬੱਚਾ ਤਲਾਕ ਤੋਂ ਪਹਿਲਾਂ ਹੋਇਆ ਸੀ ਜਾਂ ਤਲਾਕ ਤੋਂ ਬਾਅਦ ਹੋਇਆ ਸੀ, ਰਾਈਟ, ਹੈ ਨਾ? ਤਾਂ ਹੁਣ ਆਹ ਨਵੇਂ ਪੋਡਕਾਸਟ 'ਚ ਕੀ ਕਹਿ ਰਹੀ ਹੈ, ਚੈੱਕ ਕਰਿਓ ਮਾੜਾ ਜਿਹਾ।
ਜਦੋਂ ਮੇਰੀ ਇੱਕਦਮ ਅੱਖ ਖੁੱਲੀ, ਮੇਰਾ ਬੇਟਾ ਵੱਡਾ 6 ਮਹੀਨਿਆਂ ਦਾ ਸੀ, ਮੇਰੇ ਨਾਲ ਪਿਆ, ਤੇ ਜਦੋਂ ਮੇਰੀ ਅੱਖ ਖੁੱਲੀ, ਜਦੋਂ ਮੈਂ ਦੇਖਿਆ ਕੋਈ ਹੋਰ ਬੰਦਾ ਇਹ, ਤੇ ਮੇਰੀ ਉਸ ਟਾਈਮ ਬਾਬਾ ਜੀ ਨੇ ਇੱਜ਼ਤ ਬਚਾ ਲਈ, ਹਨਾ। ਮੈਂ ਰੌਲਾ ਪਾਤਾ ਤੇ ਉਹਨੇ ਭੱਜਦਾ ਵੀ ਦੇਖਿਆ ਖਿੜਕੀ ਚੋਂ ਸਾਫ਼।
ਹੁਣ ਇੱਥੇ ਤੁਸੀਂ ਦੇਖ ਰਹੇ ਹੋ ਕੀ ਕਹਿ ਰਹੀ ਹੈ ਵੀ ਜਦੋਂ ਉਹ ਬੰਦਾ ਆਇਆ, ਇਹਦੇ ਹਿਸਾਬ ਨਾਲ ਜਿਹੜੀ ਸਾਜ਼ਿਸ਼ ਰਚੀ ਸੀ ਇਹਦੇ ਸਹੁਰੇ ਨੇ, ਉਹ ਤੇ ਵੀ ਆਪਾਂ ਆਨੇ ਆ, ਠੀਕ ਹੈ, ਪਹਿਲਾਂ ਇੱਥੇ ਗੱਲ ਕਰ ਲਈਏ ਵੀ ਇਹਦਾ ਮੁੰਡਾ ਇਹਦੇ ਕੋਲ ਪਿਆ ਸੀ। ਤੇ ਪਹਿਲੇ ਪੋਡਕਾਸਟ 'ਚ ਕੀ ਕਹਿ ਰਹੀ ਹੈ ਵੀ ਜਦੋਂ ਬੱਚਾ ਹੋਣ ਵਾਲਾ ਸੀ, ਉਹਨਾਂ ਕੋਲ ਹਸਪੀਟਲ ਦਾ ਖਰਚਾ ਨਹੀਂ ਚੱਕਿਆ ਜਾ ਸਕਦਾ ਸੀ, that's why ਉਹਨਾਂ ਨੇ ਇਹਨੂੰ ਛੱਡ ਆਏ ਇਹਦੇ ਘਰੇ, ਠੀਕ ਹੈ। ਹੁਣ ਆਹ ਘਰ ਵਾਲੀ ਕਲਿੱਪ ਵੀ ਇੱਥੇ ਆਪਣੇ ਘਰੇ ਕਿੱਦਾਂ ਪਹੁੰਚੀ? ਉੱਥੇ ਤਾਂ ਕਹਿ ਰਹੀ ਨਾ ਮੈਨੂੰ ਮੇਰੇ ਦਰ ਤੇ ਛੱਡ ਆਏ, ਠੀਕ ਹੈ। ਹੁਣ ਇਹਦੇ ਮੂੰਹੋਂ ਸੁਣੋ ਅਨਦਰ ਝੂਠ।
ਫਿਰ ਤੁਸੀਂ ਉੱਥੋਂ ਨਿਕਲੇ ਕਿੱਦਾਂ?
ਫਿਰ ਮੈਂ ਉੱਥੋਂ ਨੰਗੇ ਪੈਰੀ ਦੂਜੇ ਦਿਨ ਪਿੰਡ ਵਾਲਿਆਂ ਨੂੰ ਉਹਨਾਂ ਨੇ ਕਹਿਤਾ ਵੀ ਇਹਨੂੰ ਜਾਣ ਨਾ ਦਿਓ, ਇਹ ਜਾਊਗੀ। ਮਤਲਬ ਮੈਨੂੰ ਕਹਿਤਾ ਰੌਲਾ ਨਾ ਪਾਈਂ। ਮੈਂ ਕਿਉਂ ਨਾ ਦੱਸਾਂ ਜਦ ਮੇਰੇ ਨਾਲ ਕੁਝ ਗਲਤ ਨਹੀਂ ਹੋਇਆ, ਹਨਾ, ਮੈਂ ਸਹੀ ਹਾਂ। ਤੇ ਮੈਂ ਫਿਰ ਮੰਮੀ ਨੂੰ ਫੋਨ ਕੀਤਾ ਸੁਬਾਹ, ਮੰਮੀ ਕਹਿੰਦੀ ਪੁੱਤ ਤੂੰ ਇਸ ਤਰ੍ਹਾਂ ਕਰ, ਅਸੀਂ ਤੈਨੂੰ ਲੈਣ ਆਉਂਦੇ ਹਾਂ। ਮੈਂ ਕਿਹਾ ਨਹੀਂ ਮੰਮੀ, ਮੈਂ ਆ ਜਾਂਦੀ ਹਾਂ। ਤੇ ਮੈਂ ਉਸਦੀ ਕੰਬਦੀ ਕੰਬਦੀ ਮੈਂ ਬੱਸ ਚੜ੍ਹ ਗਈ ਚੋਰੀ ਨੰਗੇ ਪੈਰ, ਕਿਉਂਕਿ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਣਾ ਸੀ ਜੇ ਮੈਂ ਸੱਜ ਧੱਜ ਕੇ ਜਾਂਦੀ ਵਧੀਆ ਸਿਰ।
ਹਾਂਜੀ, ਦੇਖ ਲਿਆ? ਮੈਂ ਮੰਮੀ ਨੂੰ ਫੋਨ ਕੀਤਾ, ਮੈਂ ਨੰਗੇ ਪੈਰੀ ਭੱਜੀ, ਮੈਂ ਬੱਸ ਤੇ ਬੱਸ ਰਾਹੀਂ ਗਈ, ਠੀਕ ਹੈ, ਮੈਂ ਬਿਨਾਂ ਤਿਆਰ ਹੋਏ ਨਿਕਲੀ। ਤੇ ਉੱਥੇ ਕੀ ਕਹਿ ਰਹੀ ਹੈ ਵੀ ਮੈਨੂੰ ਮੇਰੇ ਸਹੁਰੇ ਜਿਹੜੇ ਮੇਰੇ ਪੇਕੇ ਦੇ ਦਰ ਤੇ ਸੁੱਟ ਆਏ, ਮੇਰੇ ਮੰਮੀ ਪਾਪਾ ਨੂੰ ਵੀ ਨਹੀਂ ਮਿਲੇ, ਠੀਕ ਹੈ। ਦੂਸਰੀ ਗੱਲ ਨੋਟ ਕੀਤੀ, ਮੇਰੇ ਨਾਲ ਕੁਝ ਗਲਤ ਹੋਇਆ ਹੀ ਨਹੀਂ ਹੈ ਤੇ ਮੈਂ ਕਿਉਂ ਬੋਲਾਂ, ਮੈਂ ਕਿਉਂ ਡਰਾਂ? ਮਤਲਬ ਜੇ ਗਲਤ ਹੋਇਆ ਹੁੰਦਾ ਫਿਰ ਤੂੰ ਚੁੱਪ ਕਰ ਜਾਣਾ ਸੀ। ਕੋਈ ਵੀ ਕਿਸੇ ਨਾਲ ਵੀ ਇਨਸੀਡੈਂਟ ਮਾੜਾ ਮੋਟਾ ਹੁੰਦਾ ਤੇ ਕੁੜੀਆਂ ਨੂੰ ਬੋਲਣਾ ਚਾਹੀਦਾ। ਤੂੰ ਕਹਿ ਰਹੀ ਹੈ ਮੇਰੇ ਨਾਲ ਕੁਝ ਗਲਤ ਨਹੀਂ ਹੋਇਆ ਸੀ, ਮੈਂ ਤਾਂ ਬੋਲ ਰਹੀ ਸੀ, ਪਰ ਤੂੰ ਜਿਹੜੇ ਇੰਨੇ ਸ਼ਰੇਆਮ ਝੂਠ ਬੋਲ ਰਹੀ ਹੈ, ਉਹ ਜੇ ਤੂੰ ਇੰਨਾ ਵੱਡਾ ਲਾਈਫ ਦਾ ਜਿਹੜਾ ਇਨਸੀਡੈਂਟ ਹੁੰਦਾ ਹੈ ਵੀ ਇੱਕ ਔਰਤ ਜਦੋਂ ਮਾਂ ਬਣਦੀ ਹੈ, ਠੀਕ ਹੈ, ਤੂੰ ਉਸ ਮੁੱਦੇ ਤੇ ਹੀ, ਉਸ ਟੌਪਿਕ ਤੇ ਹੀ ਝੂਠ ਬੋਲੀ ਜਾ ਰਹੀ ਹੈ, ਤੇ ਬਾਕੀ ਪੋਡਕਾਸਟ ਤਾਂ ਫਿਰ ਨਿਰਾ ਹੀ ਝੂਠ ਹੋਣਾ। ਜਿੰਨੇ ਵੀ ਫਿਰ ਤੇਰੇ ਇੰਟਰਵਿਊਜ਼ ਹੈਗੇ ਆ, ਜੋ ਵੀ ਤੂੰ ਸਟੋਰੀਆਂ ਅੱਜ ਤੱਕ ਸੁਣਾਈਆਂ, ਉਹ ਸਾਰੀਆਂ ਹੀ ਝੂਠ ਹੋਣੀਆਂ। ਮੈਂ ਆਪਣੇ ਕੋਲੋਂ ਤਾਂ ਲਾ ਕੇ ਕੁਝ ਦੱਸਦੀ ਨਹੀਂ ਪਈ, ਤੂੰ ਹੀ ਆਪਣੇ ਮੂੰਹੋਂ ਬੋਲ ਰਹੀ ਹੈ। ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਵੀ ਤੇਰੇ ਮੈਂ ਕਿੰਨੇ ਝੂਠ ਕਲੀਅਰ ਕੀਤੇ ਆ, ਇਸ ਵੀਡੀਓ ਦੇ ਵਿੱਚ ਵੀ ਨਿਰਾ ਹੀ ਝੂਠ ਹੈ, ਬਟ ਮੈਂ ਸਿਰਫ ਤਿੰਨ ਚਾਰ ਹਾਈਲਾਈਟ ਪੁਆਇੰਟ ਕਰੂੰਗੀ, ਜ਼ਿਆਦਾ ਨਹੀਂ।
ਫਿਰ ਤੁਸੀਂ ਕਹਿੰਦੇ ਹੋ ਸਾਨੂੰ ਲੋਕੀ ਬੋਲਦੇ ਕਿਉਂ, ਰੋਸਟਿੰਗ ਕਿਉਂ ਹੁੰਦੀ ਹੈ ਸਾਡੀ? ਉਹ ਵੀ ਮੈਂ ਅੱਗੇ ਦੱਸਦੀ ਹਾਂ, ਇੱਕ ਕਾਰਨ ਆ ਵੀ ਹੈ ਤੇਰੇ ਝੂਠ ਰੋਸਟਿੰਗ ਦਾ। ਹਰ ਦੂਜੀ ਤੀਜੀ ਵੀਡੀਓ ਦੇ ਵਿੱਚ ਨਾ ਤੇਰਾ ਝੂਠ ਹੁੰਦਾ। ਜੇ ਤਰੀਕੇ ਨਾਲ ਮੈਂ ਰੋਸਟ ਕਰਨ ਲੱਗ ਜਾਣਾ ਤਾਂ ਹੁਣ ਦੋ ਕੁ ਤੇਰੀਆਂ ਤੇਰੇ ਤੇ ਮੈਂ ਵੀਡੀਓ ਪਾਈਆਂ ਜਾਂ ਹੋਰ ਇੱਕ ਦੋ ਜਣਿਆਂ ਨੇ ਪਾਈਆਂ, ਠੀਕ ਹੈ, ਤੇ ਤੂੰ ਪਹਿਲਾਂ ਇੰਟਰਵਿਊ ਪਿੰਡ ਬੁਲਾ ਕੇ ਕਰਵਾ ਲਿਆ ਉਹਨੂੰ, ਠੀਕ ਹੈ, ਉਹ ਇੰਟਰਵਿਊ ਵੀ ਤੂੰ ਆਪ ਕਰਵਾਇਆ ਸੀ, ਇਹ ਮੈਂ ਤੇਰੇ ਨਾਲ ਸ਼ਰਤ ਲਾ ਸਕਦੀ ਹਾਂ। ਕਾਰਨ ਮੇਰੇ ਕੋਲ ਉਹਦੇ, ਉਹ ਦੱਸਾਂਗੇ ਅਗਲੀ ਵੀਡੀਓ 'ਚ। ਉਹ ਆਪ ਬੁਲਾ ਕੇ ਤੂੰ ਬੰਦਾ ਇੰਟਰਵਿਊ ਕਰਵਾਇਆ ਜਿਹੜਾ ਪਿੱਛੇ ਤੂੰ ਭਾਲੂ ਵਾਲਾ ਸੂਟ ਪਾ ਕੇ ਬੈਠੀ ਹੋਈ ਹੈ, ਠੀਕ ਹੈ। ਇਸ ਇੰਟਰਵਿਊ ਦੀ ਵੀ ਮੈਂ ਕੋਈ ਗਰੰਟੀ ਨਹੀਂ ਲੈਂਦੀ, ਬੁਲਾਇਆ ਸੀ ਕਿ ਤੂੰ ਆਪ ਗਈ ਸੀ ਵੀ ਮੇਰਾ ਇੰਟਰਵਿਊ ਕਰੋ। ਕਾਰਨ ਕੀ ਹੈ? ਸੱਚ ਬਾਹਰ ਆਉਣ ਲੱਗ ਗਿਆ। ਤੇਰੇ ਦਿਮਾਗ 'ਚ ਮੈਨੂੰ ਇੱਕ ਗੱਲ ਦੱਸ, ਕੋਈ ਹਿੱਲ ਪੈ ਚੁੱਕਿਆ? ਕਿਸੇ ਚੀਜ਼ ਦਾ ਡਰ ਹੈ? ਤੂੰ ਕਦੀ ਉੱਥੇ ਪਿੰਡ 'ਚ ਬੁਲਾ ਰਹੀ ਬੰਦੇ ਨੂੰ ਇੰਟਰਵਿਊ ਲਈ, ਕਦੀ ਤੂੰ ਚੰਡੀਗੜ੍ਹ ਮੋਹਾਲੀ ਜਾ ਰਹੀ ਹੈ। ਤੂੰ ਜਿੱਦਾਂ ਵਲੋਗਿੰਗ ਕਰਦੀ ਕਰਦੀ ਰਹਿ, ਉੱਥੇ ਜਾ ਕੇ ਐਕਸਪਲੇਨੇਸ਼ਨ ਕਿਉਂ ਦੇ ਰਹੀ ਹੈ? ਮੈਨੂੰ ਲੋਕੀ ਆਹ ਕਹਿੰਦੇ, ਆਹ ਕਹਿੰਦੇ। ਆਪਣੇ ਆਪ 'ਚ ਸੁਧਾਰ ਨਹੀਂ ਕਰਨਾ, ਲੋਕੀ ਕਿਉਂ ਕਹਿ ਰਹੇ ਹੈ? ਕਰਦੀ ਹਾਂ ਅੱਗੇ ਕਲੀਅਰ ਲੋਕੀ ਵੀ ਕਿਉਂ ਕਹਿ ਰਹੇ ਹੈ। ਆ ਦੇਖੋ ਇਹਦੀ ਅਗਲੀ ਕਲਿੱਪ।
ਉਹਨਾਂ ਨੇ ਜਿਵੇਂ ਕਹਿ ਲਓ ਮੇਰੇ ਤੇ ਬੰਦਾ ਇੱਕ ਰੇਪ ਅਟੈਂਪਟ ਕਰਨ ਲਈ ਮੇਰੇ ਤੇ ਬੰਦਾ ਬਿਠਾਤਾ ਰਾਤ ਨੂੰ। ਹਾਂ, ਜਦੋਂ ਉਹ ਆਇਆ ਮੇਰੇ ਕੋਲੇ, ਮਤਲਬ ਮੇਰਾ ਰੱਖਿਆ ਸੀ ਵਰਤ ਉਸ ਦਿਨ ਸੋਮਵਾਰ ਦਾ, ਹਨਾ, ਮੈਂ ਵਰਤ ਰੱਖਦੀ ਹੁੰਦੀ ਸੀ। ਤੇ ਮੇਰਾ ਜਿਹੜਾ ਪਹਿਲਾ ਹਸਬੈਂਡ ਸੀ ਉਹ ਵੀ ਨਾਲ ਹੀ, ਉਹ ਮਤਲਬ ਨੀਚੇ ਪਿਆ ਸੀ। ਪਹਿਲਾਂ ਹੀ ਉਹਦੀ ਸਾਜ਼ਿਸ਼ ਕਹਿ ਲਓ ਕੁਛ ਵੀ ਸੀ, ਮਤਲਬ ਕਿਸੇ ਗੱਲ ਪਿੱਛੇ ਗੁੱਸੇ ਹੋ ਕੇ ਉਹ ਥੱਲੇ ਜ਼ਮੀਨ ਤੇ ਬਿਸਤਰਾ
ਇੱਥੇ ਕਹਿ ਰਹੀ ਹੈ ਵੀ ਮੇਰੇ ਸਹੁਰੇ ਵੱਲੋਂ ਇੱਕ ਬੰਦਾ ਪਲਾਂਟ ਕੀਤਾ ਗਿਆ ਸੀ ਜਿਹੜਾ ਕਿ ਇਹਦੇ ਨਾਲ ਗਲਤ ਕੰਮ ਕਰੇ, ਰੇਪ ਅਟੈਂਪਟ ਕਰਨ ਲਈ, ਕਰਨ ਲਈ ਨਹੀਂ, ਅਟੈਂਪਟ, ਠੀਕ ਹੈ। ਦੋਨਾਂ ਚੀਜ਼ਾਂ 'ਚ ਫਰਕ ਹੈ। ਪਹਿਲੀ ਗੱਲ ਤਾਂ ਕੋਈ ਵੀ ਆਪਣੇ ਘਰ ਦਾ ਬਜ਼ੁਰਗ ਹੋਵੇ ਜਾਂ ਘਰ ਵਾਲਾ ਹੋਵੇ, ਇਦਾਂ ਦੀ ਗੰਦੀ ਪਲੈਨਿੰਗ ਕੋਈ ਨਹੀਂ ਕਰਦਾ। ਚਲੋ ਇਹਦੀ ਗੱਲ ਮੰਨ ਲੈਂਦੇ ਆ। ਫਿਰ ਇਹ ਇਸ ਤੋਂ ਪਹਿਲਾਂ ਇਹਦੇ ਇੰਨੇ ਇੰਟਰਵਿਊ ਹੋਏ, ਇੰਨੇ ਪੋਡਕਾਸਟ ਹੋਏ, ਠੀਕ ਹੈ, ਉਹਦੇ ਵਿੱਚ ਇਹ ਕਿਉਂ ਨਹੀਂ ਬੋਲੀ? ਜਿਹੜੀ Meenu SeeRA ਰੋ ਰੋ ਕੇ ਦੱਸ ਸਕਦੀ ਹੈ, ਆਪਰੇਸ਼ਨ ਦਾ ਮੇਰੇ ਸਾਹ ਇੱਥੇ ਹੀ ਅੜ ਗਏ ਸੀ, ਸਾਹ ਇੱਥੇ ਹੀ ਅੜਦੇ ਹੁੰਦੇ, ਠੀਕ ਹੈ, ਉਹ ਐਡੀ ਵੱਡੀ ਗੱਲ ਲੁਕੋ ਜਵੇ। ਇਹਦਾ ਘਰ ਵਾਲਾ ਕੁੱਟਦਾ ਸੀ, ਮਾਰਦਾ ਸੀ, ਪੀਂਦਾ ਸੀ, ਖਾਂਦਾ ਸੀ, ਹਰ ਨਿੱਕੀ ਨਿੱਕੀ ਚੀਜ਼ ਇਹਨੇ, ਠੀਕ ਹੈ, ਵੀਡੀਓ ਕਿੱਦਾਂ ਵਾਇਰਲ ਹੋਈ, ਕਿੱਦਾਂ ਦੇ ਗੰਢ ਹੋਈ, ਲੱਲਾ ਪੱਬਾ, ਤਾਂ ਤੁਸੀਂ ਜਾਣਦੇ ਹੋ, ਹਰ ਨਿੱਕੀ ਨਿੱਕੀ ਚੀਜ਼ ਇਹਨੇ ਹਜ਼ਾਰਾਂ ਵਾਰ ਦੱਸੀ ਹੈ। ਤੇ ਇਹ ਚੀਜ਼ ਜਿਹੜੀ ਇੰਨੀ ਜ਼ਰੂਰੀ ਸੀ, ਇਹ ਅੱਜ ਕਿਉਂ ਦੱਸ ਰਹੀ ਹੈ? ਤੁਸੀਂ ਕਿਸੇ ਬੰਦੇ ਦਾ ਕਰੈਕਟਰਾਈਜੇਸ਼ਨ ਕਰ ਰਹੇ ਹੋ, ਕਿਸੇ ਬਜ਼ੁਰਗ ਤੇ, ਕਿਸੇ ਬੰਦੇ ਤੇ ਇਲਜ਼ਾਮ ਲਗਾ ਰਹੇ ਹੋ ਇੰਨੇ ਸੰਗੀਨ, ਇੰਨੇ ਗੰਦੇ। ਜੇ ਇਹਦੀ ਅੱਜ ਫੈਮਿਲੀ ਹੈਗੀ ਹੈ Meenu SeeRA ਦੀ, ਤਾਂ ਉਸ ਬੰਦੇ ਦੀ ਜਿਹਦੇ ਨਾਲ ਪਹਿਲਾਂ ਡਿਵੋਰਸ ਹੋਇਆ, ਉਹਦੀ ਵੀ ਤਾਂ ਫੈਮਿਲੀ ਹੋਏਗੀ ਨਾ, ਤਾਂ ਉਹਦੀ ਫੈਮਿਲੀ ਲਾਈਫ ਤੇ ਕੀ ਇੰਪੈਕਟ ਪਏਗਾ? ਠੀਕ ਹੈ, ਤੇ ਅੱਜ ਹੀ ਕਿਉਂ? ਸਵਾਲੀਆ ਨਿਸ਼ਾਨ ਉੱਠਦਾ ਇਹਦੇ ਤੇ। ਕਿਸੇ ਕੁੜੀ ਨਾਲ, ਕਿਸੇ ਫੀਮੇਲ ਨਾਲ ਕੋਈ ਕੰਮ ਕਰਦੀ ਮਾਰਕੀਟ ਦੇ ਵਿੱਚ ਜਾਂ ਘਰ ਦੇ ਵਿੱਚ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ, ਉਹਨੂੰ ਉਸੇ ਟਾਈਮ ਆਵਾਜ਼ ਚੱਕਣੀ ਚਾਹੀਦੀ ਹੈ। ਲੇਕਿਨ ਇਹ 15-16 ਸਾਲ ਬਾਅਦ ਅੱਜ ਕਿਉਂ ਬੋਲ ਰਹੀ ਹੈ? ਜਦ ਕਿ ਮੇਰੇ ਹਿਸਾਬ ਨਾਲ ਹੁਣ ਮੁੱਦਾ ਨਹੀਂ ਉਠਾਉਣਾ ਚਾਹੀਦਾ ਸੀ। ਬੱਚੇ ਜਵਾਨ ਹੋ ਚੁੱਕੇ, ਇੱਕ ਮਾੜਾ ਇਨਸੀਡੈਂਟ ਸੀ, ਚਲਾ ਗਿਆ, ਚਲਾ ਗਿਆ। ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਨਾਲ ਇਹਦੇ ਨਾਲ ਕੁਝ ਨਹੀਂ ਹੋਇਆ, ਸ਼ੁਕਰ ਹੈ ਵਾਹਿਗੁਰੂ ਦਾ। ਬਟ ਅੱਜ ਕਿਉਂ?
ਇੱਥੇ ਸਵਾਲ ਹੈ। ਤੇ ਮੇਰੀ ਬੇਨਤੀ ਇਹੀ ਰਹੇਗੀ ਵੀ ਜਿਹੜੇ ਇਹਦਾ ਪਹਿਲੇ ਵਾਲਾ ਹਸਬੰਡ ਹੈ ਜਾਂ ਸਹੁਰਾ ਪਰਿਵਾਰ ਹੈਗਾ, ਉਹਨਾਂ ਤੱਕ ਜੇ ਮੇਰੀ ਵੀਡੀਓ ਇਹ ਪਹੁੰਚਦੀ ਹੈਗੀ ਹੈ ਤਾਂ ਕਾਈਂਡਲੀ ਆਪਣਾ ਪੱਖ ਵੀ ਅੱਗੇ ਆ ਕੇ ਰੱਖੋ। ਇਹਨਾਂ ਦੋਨਾਂ ਦੇ ਡਿਵੋਰਸ ਦਾ ਕਾਰਨ ਕੀ ਸੀ, ਕਿਉਂ ਇਹਦਾ ਮੁੰਡਾ ਡਿਵੋਰਸ ਤੋਂ ਪਹਿਲਾਂ ਦਾ ਸੀ ਜਾਂ ਬਾਅਦ ਹੋਇਆ ਡਿਵੋਰਸ ਤੋਂ, ਠੀਕ ਹੈ, ਜਿਹੜਾ ਪਹਿਲੇ ਵਾਲਾ ਵੱਡਾ ਮੁੰਡਾ ਇਹਦਾ ਸਮਰ, ਠੀਕ ਹੈ, ਕਿਉਂਕਿ ਇਹ ਤਾਂ ਆਪਣੇ ਇੰਟਰਵਿਊਜ਼ ਦੇ ਵਿੱਚ ਦੋਨਾਂ 'ਚ ਗੱਲਾਂ ਹੀ ਮਿਕਸ ਕਰੀ ਜਾ ਰਹੀ ਹੈ। ਤਾਂ ਕਾਈਂਡਲੀ ਉਹ ਵੀ ਲੋਕ ਆਣ ਸਾਹਮਣੇ, ਆਪਣਾ ਪੱਖ ਅੱਗੇ ਰੱਖਣ। ਐਵੇਂ ਕਿਸੇ ਨੂੰ ਆਪਾਂ ਨਾਜਾਇਜ਼ ਬਦਨਾਮ ਨਹੀਂ ਕਰ ਸਕਦੇ। ਬੜਾ ਸੌਖਾ ਹੁੰਦਾ ਵੀ ਉਹਨੇ ਮੁੰਡੇ ਨੇ ਇਹ ਕਰਤਾ ਸੀ, ਇਹ ਕਿਹਾ ਸੀ, ਠੀਕ ਹੈ। ਜੇ ਕੁੜੀਆਂ ਨੂੰ ਦੁੱਖ ਲੱਗਦਾ ਉਹਨਾਂ ਦੇ ਕਰੈਕਟਰ ਤੇ ਕੁਐਸਚਨ ਮਾਰਕ ਕਰਨ ਤੇ, ਤਾਂ ਮੁੰਡਿਆਂ ਦੀ ਵੀ ਇੱਜ਼ਤ ਵੀ ਸੇਮ ਹੀ ਹੈ, ਠੀਕ ਹੈ। ਚਲੋ ਅੱਗੇ ਦੇਖਦੇ ਹਾਂ ਨੈਕਸਟ ਕਲਿੱਪ।
ਨਿੱਤ ਗੱਡੀ 'ਚ ਜਾਂਦੀ ਆ। ਹੁਣ ਇਹ ਨਹੀਂ ਦੇਖਦੇ ਅਗਲੇ ਗੱਡੀ 'ਚ ਜਾਣਾ ਸੌਖਾ, ਬਹਿਣਾ ਸਾਰੀ ਦਿਹਾੜੀ। ਤੁਸੀਂ ਇਹ ਦੇਖੋ ਕਿੰਨੇ ਘੰਟੇ ਦਾ ਸਫ਼ਰ ਆ, ਹੁਣ ਇੱਥੇ ਆਏ ਆ ਕਿੰਨੇ ਘੰਟੇ, ਹੁਣ 10 ਵੱਜ ਜਾਣੇ ਸਾਨੂੰ ਜਾਂਦਿਆਂ ਨੂੰ। ਕੋਈ
Meenu, ਇੱਕ ਗੱਲ ਸੱਚੀ ਸੱਚੀ ਦੱਸੀਂ, ਜਿੱਥੇ ਜਿੱਥੇ ਵੀ ਪਿਛਲੇ 3-4 ਦਿਨਾਂ ਦੇ ਵਿੱਚ ਤੂੰ ਜਾ ਕੇ ਆਈ ਹੈ, ਬਠਿੰਡੇ, ਮੋਹਾਲੀ, ਜਿੱਥੇ ਵੀ ਤੂੰ ਗਈ ਹੈ, ਤੇਰਾ ਜਾਣਾ ਕਿੰਨਾ ਕੁ ਜ਼ਰੂਰੀ ਸੀ? ਗੱਡੀਆਂ ਦੇ ਰੈਂਟ ਦੇਣੇ ਕਿੰਨੇ ਕੁ ਜ਼ਿਆਦਾ ਜ਼ਰੂਰੀ ਸੀ? ਗਏ ਬਿਨਾਂ ਸਰਦਾ ਸੀ ਨਾ? ਜਿਹਦੇ ਕੋਲ ਪੈਸਾ ਨਾ ਨਾ ਹੋਵੇ, ਉਹ ਚੀਜ਼ਾਂ ਇਹ ਅਫੋਰਡ ਨਹੀਂ ਕਰ ਸਕਦਾ। ਦੂਸਰੀ ਗੱਲ, ਤੂੰ ਕਹਿ ਰਹੀ ਹੈ ਕਿਹਨੂੰ ਸ਼ੌਂਕ ਹੈ, ਗੱਡੀਆਂ 'ਚ ਬਹਿਣਾ ਸੌਖਾ ਹੈ। ਹਾਂ, ਗੱਡੀਆਂ 'ਚ ਬਹਿਣਾ ਬਹੁਤ ਸੌਖਾ ਹੈ। ਤੂੰ ਕਿਹੜਾ ਗੱਡੀ ਚਲਾਣੀ ਹੁੰਦੀ ਹੈ? ਮੈਂ ਕਿਸੇ ਹੋਰ ਦੀ ਛੱਡ, ਮੈਂ ਆਪਣੀ ਐਗਜ਼ਾਮਪਲ ਦਿੰਨੀ ਹਾਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਰਕੀਟਿੰਗ ਦੀ ਜੋਬ ਹੈ ਔਰ ਪਿਛਲੇ ਕਈ ਸਾਲਾਂ ਤੋਂ, 17-18 ਸਾਲਾਂ ਤੋਂ। ਤੋ ਇਹਦੇ 'ਚ ਕੋਈ ਉਹ ਕਿੱਡੀ ਕੁ ਬਹਾਦਰੀ ਹੈਗੀ ਹੈ, ਮੈਂ ਗੱਡੀ 'ਚ ਗਈ ਜੀ, ਮੈਂ ਸਫ਼ਰ ਕੀਤਾ ਸੀ। ਉਹ ਜਾਣਾ ਤੇਰੇ ਆਪਣੇ ਹੱਥ ਸੀ, ਜਾਣਾ ਕਿ ਨਹੀਂ ਜਾਣਾ।
ਭਰਿਆ। ਮਤਲਬ ਪਹਿਲਾਂ ਉਹਨਾਂ ਨੇ ਮੇਰਾ ਆਪਰੇਟ ਕੀਤਾ, ਗੰਢ ਕੱਢੀ, ਮਤਲਬ ਟਾਂਕੇ ਨਹੀਂ ਲਾਏ। 15 ਦਿਨ ਬਾਅਦ ਮੇਰੇ ਟਾਂਕੇ ਲੱਗੇ ਸੀ। ਓਨੇ ਦਿਨ ਮੇਰੇ
ਨਾਲੇ ਤੂੰ ਹਰ ਜਗ੍ਹਾ ਆ ਕੇ ਜਾ ਕੇ ਬਕਵਾਸ ਕਰ ਰਹੀ ਹੈ, ਲੋਕ ਮੇਰੀ ਛਾਤੀ ਬਾਰੇ ਬੋਲਦੇ ਆ, ਇਹ ਉਹ। ਤੇਰੀ ਛਾਤੀ ਬਾਰੇ ਸਾਨੂੰ ਸੁਪਨਾ ਆਇਆ ਸੀ? ਅਸੀਂ ਤੇਰੇ ਘਰੇ ਜਾ ਕੇ ਰਿਪੋਰਟਾਂ ਦੇਖੀ ਜਾਂ ਹਸਪੀਟਲ ਜਾ ਕੇ ਵੈਰੀਫਾਈ ਕੀਤਾ? ਜੋ ਵੀ ਹੋਇਆ ਤੂੰ ਦੱਸਦੀ ਹੈ, ਠੀਕ ਹੈ। ਮੈਂ ਤਾਂ ਕਦੇ ਬੋਲਿਆ ਨਹੀਂ। ਮੈਂ ਤਾਂ ਤੈਨੂੰ ਹਿੰਟ ਦਿੱਤਾ ਸੀ ਵੀ ਹਾਂ, ਇਨਰ ਵੇਅਰ ਪ੍ਰੋਪਰ ਪਾ ਕੇ ਰੱਖਿਆ ਕਰ, ਅੱਛਾ ਨਹੀਂ ਲੱਗਦਾ। ਜਿਹਨੇ ਬੋਲਿਆ ਫਿਰ ਉਹਦਾ ਨਾਮ ਲਓ ਤੁਸੀਂ, ਠੀਕ ਹੈ। ਤੋ ਹੁਣ ਇੱਥੇ ਇਹ ਕਹਿ ਰਹੀ ਹੈ ਵੀ ਗੰਢ ਹੋਈ ਸੀ, ਉਹਨਾਂ ਨੇ ਆਪਰੇਟ ਕਰਕੇ ਕੱਟ ਲਾ ਕੇ ਗੰਢ ਕੱਢਤੀ, ਠੀਕ ਹੈ। ਉਹ ਕਿਉਂ ਹੋਈ ਸੀ, ਉਹ ਮੈਂ ਪਿਛਲੀ ਵੀਡੀਓ 'ਚ ਵੀ ਕਲੀਅਰ ਕਰ ਚੁੱਕੀ ਹਾਂ ਤੈਨੂੰ, ਕਿਉਂਕਿ ਉਸ ਤੋਂ ਪਹਿਲਾਂ ਤੇਰਾ ਇੱਕ ਬੇਬੀ ਖਰਾਬ ਹੋਇਆ ਸੀ। ਇਹ ਵੀ ਮੈਂ ਨਹੀਂ ਦੱਸਿਆ, ਤੂੰ ਹੀ ਦੱਸਿਆ। ਤੁਹਾਨੂੰ ਕਿੱਦਾਂ ਪਤਾ ਲੱਗਿਆ? ਤੂੰ ਦੱਸਿਆ ਨਾ। ਉਹ ਜਿਹੜਾ ਅਬੋਰਸ਼ਨ ਹੋਇਆ ਸੀ, ਉਹਨੂੰ ਵੀ ਇਹ ਸਿਜ਼ੇਰੀਅਨ ਦੱਸਦੀ ਹੈ। ਨਹੀਂ ਯਕੀਨ ਤੇ ਇਹਦੇ ਉਹ ਵਲੌਗ ਵਿੱਚ ਜਾ ਕੇ ਦੇਖ ਲਿਓ, ਦੂਸਰੇ ਚੈਨਲ ਸਰਾ ਵਲੌਗ ਦੇ ਵਿੱਚ ਪਾਇਆ ਹੋਇਆ ਹੈ, ਠੀਕ ਹੈ। ਤੇ ਤੁਸੀਂ ਆਪ ਦੱਸਦੇ ਹੋ, ਠੀਕ ਹੈ। ਹੁਣ ਬਸ ਇੱਥੇ ਮੇਨ ਗੱਲ ਇਹ ਹੈ, ਇਹ ਕਹਿ ਰਹੀ ਹੈ ਵੀ ਕੱਟ ਲਾ ਕੇ ਗੰਢ ਕੱਢਤੇ ਸੀ। ਅਗਲੀ ਕਲਿੱਪ 'ਚ ਕੀ ਕਹਿ ਰਹੀ ਹੈ, ਚੈੱਕ ਕਰੋ।
ਹੁਣ ਜਿਵੇਂ ਮੇਰੀ ਇੱਕ ਬ੍ਰੈਸਟ ਇੱਧਰਲੀ ਹੈ ਨਹੀਂ ਹਨਾ ਵੀ ਕੱਟੀ ਆ, ਉਹਦੇ ਕਰਕੇ ਮੈਨੂੰ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ। ਜਦੋਂ ਇੰਜੈਕਸ਼ਨ ਹੀ ਗਲਤ ਲੱਗ ਗਿਆ ਸੀ, ਮੈਨੂੰ ਆਕਸੀਜਨ ਲੱਗੀ ਰਹੀ ਹੈ।
ਹੁਣ ਦੇਖਿਆ ਤੁਸੀਂ, ਇਹਨੇ ਫਿਰ ਆਪਣੀ ਗੱਲ ਨੂੰ ਕੰਟਰਾਡਿਕਟ ਕਰਤਾ ਨਾ ਵੀ ਇੱਧਰ ਵਾਲੀ ਕੱਟੀ ਹੋਈ ਹੈ, ਹੈ ਨੀ ਗੀ। ਪਹਿਲਾਂ ਕੀ ਕਹਿ ਰਹੀ ਹੈ? ਗੰਢ ਸੀ, ਕੱਟ ਲਾ ਕੇ ਕੱਢਤੀ। ਕੱਟਦੇ ਉਦੋਂ ਹੁੰਦੇ ਆ ਜਦੋਂ ਬ੍ਰੈਸਟ ਕੈਂਸਰ ਹੋ ਜਾਂਦਾ। ਇਹਦੀਆਂ ਦੋ ਚਾਰ ਮੈਂ ਤੁਹਾਨੂੰ ਕਲਿੱਪਾਂ ਲਾ ਦਿੰਨੀ ਆ, ਤੁਸੀਂ ਮੈਨੂੰ ਦੱਸੋ ਆਪ ਹੀ ਦੇਖ ਕੇ, ਜਿਹੜਾ ਇਹਨੇ ਇੰਨਾ ਰੌਲਾ ਪਾਇਆ ਹੋਇਆ, ਠੀਕ ਹੈ, ਵੀ ਕਿਹੜੇ ਪਾਸੋਂ ਕੱਟੀ ਹੋਈ ਹੈ।
ਇਹਨੂੰ ਕੱਟੀ ਹੋਈ ਤੇ ਹਲਕਾ ਜਿਹਾ ਕੱਟ ਲਾ ਕੇ ਵਿੱਚੋਂ ਫੋੜਾ ਕਹਿ ਲਓ ਜਾਂ ਗੰਢ ਕਹਿ ਲਓ ਜਾਂ ਕੁਝ ਕਹਿ ਲਓ, ਉਹਨੂੰ ਰਿਮੂਵ ਕਰਨ ਦੇ ਵਿੱਚ ਫਰਕ ਹੀ ਨਹੀਂ ਪਤਾ। ਇਹ ਇਦਾਂ ਪਬਲਿਕ ਦੇ ਸਿੰਪਥੀ ਲੈਂਦੇ ਆ, ਠੀਕ ਹੈ। ਅੱਗੇ ਅੱਗੇ ਹੋਰ ਦੇਖੋ ਇਹਨੇ ਕੀ ਡਰਾਮੇਬਾਜ਼ੀ ਕੀਤੀ ਹੋਈ ਹੈ। ਪਹਿਲਾਂ ਇਹਦੀਆਂ ਦੋ ਕੁ ਕਲਿੱਪਾਂ ਦੇਖਿਓ ਜ਼ਰਾ, ਫਿਰ ਮੈਨੂੰ ਤੁਸੀਂ ਦੱਸਿਓ ਕੱਟੀ ਹੋਈ ਹੈ ਕਿ ਨਹੀਂ।
ਤੇ ਮੈਨੂੰ ਖੁਦ ਮਾਲਕ ਨੇ ਹੁਣ ਦਿੱਤਾ, ਮੈਂ ਕਿਉਂ ਕਿਸੇ ਤੋਂ ਮੰਗਾਂ, ਕਿਉਂ ਕਿਸੇ ਤੋਂ ਲਵਾਂ? ਆਹ ਥੋੜ੍ਹੇ ਦਿਨ ਪਹਿਲਾਂ ਯੂਕੇ ਤੋਂ ਕਿਸੇ ਨੇ ਪੈਸੇ ਪਾਏ, ਉਹਨਾਂ ਨੇ ਨਾਮ ਪੁੱਛਿਆ ਭੈਣ ਨੇ, ਉਹਨਾਂ ਨੇ ਪੈਸੇ ਪਾਤੇ ਸਾਨੂੰ। ਤੇ ਅਸੀਂ ਉਹਨਾਂ ਨੂੰ ਕਿਹਾ ਥੋੜ੍ਹੀ ਸੀ ਵੀ ਪੈਸੇ ਪਾਉਣੇ। ਕਈ ਤਾਂ ਇੱਦਾਂ ਹੀ ਕਰਦੇ, ਨਾਮ ਪੁੱਛ ਲੈਂਦੇ ਆ, ਨਾਮ ਤੇ ਵੀ ਪੈਸੇ ਪੈ ਜਾਂਦੇ ਆ। ਮਤਲਬ ਕਹਿ ਦਿੰਦੇ ਆਪਣਾ ਨਾਮ ਦੱਸ ਕੇ ਉੱਥੋਂ ਜਾ ਕੇ ਕਢਾ ਲਿਓ। ਪਤਾ ਨਹੀਂ ਕੋਈ ਇੱਦਾਂ ਦੀ, ਮੈਨੂੰ ਨਾਮ ਨਹੀਂ ਪਤਾ ਉਹ ਚੀਜ਼ ਦਾ।
ਓਕੇ।
ਜਿਵੇਂ ਵੈਸਟਰਨ ਯੂਨੀਅਨ।
ਇੱਥੇ ਭੈਣ ਜੀ ਕਹਿ ਰਹੇ ਆ ਵੀ ਮਾਲਕ ਨੇ ਹੁਣ ਸਾਨੂੰ ਸਾਰਾ ਕੁਝ ਦੇਤਾ, ਸਾਨੂੰ ਹੁਣ ਕਿਸੇ ਤੋਂ ਕੋਈ ਚੀਜ਼ ਦੀ ਲੋੜ ਨਹੀਂ ਹੈਗੀ। ਤੇ ਥੋੜੇ ਦਿਨ ਪਹਿਲਾਂ ਪੈਸੇ ਕਿਸੇ ਨੇ ਪਾਏ, ਫਿਰ ਉਹ ਕਿਉਂ ਲਏ? ਨਹੀਂ ਨਹੀਂ, ਉਹਨਾਂ ਨੇ ਨਾਮ ਤੇ ਪਾਤੇ। ਮਨਪ੍ਰੀਤ ਪੂਰੀ ਦੁਨੀਆ ਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ, ਚਲੋ ਕਰੋੜਾਂ ਛੱਡੋ, ਲੱਖਾਂ ਦੇ ਹਿਸਾਬ ਨਾਲ ਹੋਣਗੀਆਂ, ਠੀਕ ਹੈ, ਉਹਨਾਂ ਨੂੰ ਨਹੀਂ ਪਹੁੰਚ ਗਏ। ਤੂੰ ਆਪਣਾ ਸਪੈਸੀਫਿਕ ਅਕਾਊਂਟ ਨੰਬਰ ਜਾਂ ਆਧਾਰ ਕਾਰਡ ਦਿੱਤਾ ਹੋਣਾ, ਤਾਂ ਹੀ ਤੇਰੇ ਅਕਾਊਂਟ 'ਚ ਪੈਸੇ ਪਹੁੰਚੇ। ਕਿਸੇ ਨੇ ਵੀ ਤੇਰੀ ਹੈਲਪ ਕੀਤੀ ਹੋਵੇ ਸਾਲ ਪਹਿਲਾਂ, 5 ਮਹੀਨੇ ਪਹਿਲਾਂ, ਠੀਕ ਹੈ, ਤਾਂ ਜੇ ਤੂੰ ਉਹਨੂੰ ਆਪਣੀ ਡਿਟੇਲਸ ਭੇਜੀਆਂ ਤਾਂ ਹੀ ਪੈਸੇ ਆਏ ਨਾ। ਮੈਨੂੰ ਵੀ ਇੱਕ ਕਮੈਂਟ ਆਇਆ ਹੈਗਾ ਵੀ ਆਕਾਸ਼ਦੀਪ ਦੇ ਮਾਮਲੇ ਦੇ ਵਿੱਚ ਕਿਸੇ ਫਾਈਨੈਂਸ਼ੀਅਲ ਸਪੋਰਟ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਦੱਸ ਦਿਓ, ਤੇ ਮੈਂ ਉਹਨੂੰ ਜਵਾਬ ਕੀ ਦਿੱਤਾ, ਉਹ ਕਮੈਂਟ ਵੀ ਮੈਂ ਤੈਨੂੰ ਲਾ ਦਿੰਦੀ ਹਾਂ, ਠੀਕ ਹੈ। ਇਹ ਡਿਪੈਂਡ ਹੁੰਦਾ ਆਪਣੇ ਤੇ ਵੀ ਅਸੀਂ ਕਿਸੇ ਤੋਂ ਕੋਈ ਫਾਈਨੈਂਸ਼ੀਅਲੀ ਸਪੋਰਟ ਲੈਣੀ ਕਿ ਨਹੀਂ ਲੈਣੀ। ਹੁਣ ਮੇਰਾ ਨਾਮ ਅਮਨਪ੍ਰੀਤ ਕੌਰ ਹੈ, ਦੇਖ ਲਿਓ ਕਿਸੇ ਹੋਰ ਅਮਨਪ੍ਰੀਤ ਨੂੰ ਪੈਸੇ ਪਹੁੰਚਦੇ ਪਹੁੰਚਦੇ ਮੈਨੂੰ ਨਾ ਪਹੁੰਚ ਜਾਣ। ਕਿੰਨਾ ਕੁ ਤੁਸੀਂ ਬੇਵਕੂਫ ਬਣਾਓਗੇ ਲੋਕਾਂ ਨੂੰ, ਕਿੰਨਾ ਕੁ ਵੀ ਉਹਨਾਂ ਨੇ ਨਾਮ ਤੇ ਪੈਸੇ ਪਾਤੇ। ਮਨਪ੍ਰੀਤ ਦੁਨੀਆ ਤੇ ਕਿੰਨੀ ਹੈ, ਤੇਰੇ ਕੋਲ ਹੀ ਕਿਉਂ ਪਹੁੰਚੇ? ਇੱਕ ਮੇਰੀ ਸਹੇਲੀ ਹੈ ਮਨਪ੍ਰੀਤ, ਉਹਦੀ ਲੈਬ ਹੈਗੀ ਹੈ, ਲੈਬੋਰਟਰੀ, ਜਿਹਨੂੰ ਜਿੱਥੇ ਖੂਨ ਬਲੱਡ ਟੈਸਟ ਕਰਦੇ ਆ, ਉਹਨੂੰ ਨਹੀਂ ਪਹੁੰਚ ਗਏ। ਸਕੂਲ ਫਰੈਂਡ ਹੈ ਮੇਰੀ, ਤੈਨੂੰ ਹੀ ਕਿਉਂ ਪਹੁੰਚੇ? ਸਵਾਲ ਦਾ ਜਵਾਬ ਦਿਓ। ਤੂੰ ਤਾਂ ਉਹਨਾਂ ਨੂੰ ਮਨਾ ਕੀਤਾ ਸੀ, ਬਟ ਫਿਰ ਤੈਨੂੰ ਪਹੁੰਚ ਗਏ।
ਕਈ ਪਤਾ ਕੀ ਕਹਿੰਦੇ ਆ ਵੀ ਇਹ ਖਾਂਦੀ ਜ਼ਿਆਦਾ ਹੈ ਨਾ, ਖਾਣ ਲੱਗੇ ਨਹੀਂ ਦੇਖਦੀ, ਬਿਮਾਰ ਤਾਂ ਰਹਿੰਦੀ ਆ। ਉਹ ਇਹ ਨਹੀਂ ਦੇਖਦੇ ਵੀ ਮੈਨੂੰ ਪ੍ਰੋਬਲਮ ਆ। ਡਾਕਟਰ ਨੇ ਵੀ ਕਿਹਾ, ਕਹਿੰਦੇ ਤੈਨੂੰ ਖਾਣ ਨਾਲ ਨਹੀਂ ਇਹ ਚੀਜ਼ਾਂ ਹੋਈਆਂ, ਪਰ ਉਹਨਾਂ ਨੇ ਪਰਹੇਜ਼ ਮੈਨੂੰ ਦੱਸਿਆ, ਕਹਿੰਦੇ ਤੂੰ ਪਰਹੇਜ਼ ਰੱਖ। ਇਹ ਜਿਹੜੀ ਮੇਰੇ ਆਪਰੇਸ਼ਨ ਹੋਏ ਆ ਨਾ, ਸਰਜਰੀਆਂ ਹੋਈਆਂ।
ਕਈ ਮੈਨੂੰ ਕਹਿੰਦੇ ਆ ਨਾ ਵੀ ਤੂੰ ਖਾਂਦੀ ਜ਼ਿਆਦਾ ਤਾਂ ਤੂੰ ਬਿਮਾਰ ਰਹਿੰਦੀ ਆ, ਡਾਕਟਰ ਨੇ ਮੈਨੂੰ ਪਰਹੇਜ਼ ਦੱਸੇ ਹੋਏ ਆ, ਮੈਂ ਸਰਜਰੀਆਂ ਮੇਰੀਆਂ ਹੋਈਆਂ, ਉਹਦੇ ਕਰਕੇ ਮੇਰੀ ਹਾਲਤ ਖਰਾਬ ਰਹਿੰਦੀ ਹੈ। ਚਲੋ ਪਰਹੇਜ਼ ਦੱਸੇ ਤੈਨੂੰ ਡਾਕਟਰ ਨੇ, ਕਿਹੜੇ ਤੂੰ ਪਰਹੇਜ਼ ਕਰਦੀ ਹੈ ਮੈਨੂੰ ਇਹ ਦੱਸ। ਫਾਸਟ ਫੂਡ ਤੂੰ ਨਹੀਂ ਛੱਡਦੀ, ਗੋਲ ਗੱਪੇ ਤੂੰ ਨਹੀਂ ਛੱਡਦੀ, ਚਾਪਾਂ, ਪਨੀਰ ਟਿੱਕੇ, ਉਹ ਕੀ ਕਹਿੰਦੇ ਹੁੰਦੇ, ਕੁਲਚਾ, ਨਿਊਟਰੀ ਕੁਲਚਾ, ਮੈਕਰੋਨੀ ਕੁਲਚਾ, ਦਹੀਂ ਭੱਲੇ, ਗੋਲ ਗੱਪੇ। ਕਿਹੜੀ ਚੀਜ਼ ਹੈ ਜਿਹੜੀ ਤੂੰ ਛੱਡੀ ਹੈ, ਜਿਹੜੀ ਚੀਜ਼ ਦਾ ਤੂੰ ਪਰਹੇਜ਼ ਕੀਤਾ ਆ? ਚਿਪਸ, ਕੁਰਕੁਰੇ, ਮੰਚ, ਡਾਕਟਰ ਨੇ ਤੈਨੂੰ ਪਰਹੇਜ਼ ਦੱਸਿਆ, ਕਿਹੜੇ ਪਰਹੇਜ਼ ਕੀਤੇ? 24 ਘੰਟੇ ਤਾਂ ਪੇਟ ਨੂੰ ਤੂੰ ਡਸਟਬਿਨ ਬਣਾਇਆ ਹੋਇਆ ਹੈ। ਮੈਨੂੰ ਲੱਗਦਾ ਜਿਹੜਾ ਤੂੰ ਅੱਜ ਆ ਪੋਡਕਾਸਟ ਵਗੈਰਾ ਜਾਂ ਇੰਟਰਵਿਊ ਕਰ ਰਹੀ ਹੈ ਨਾ, ਇਹ ਸੌਰੀ, ਮੈਂ ਕਦੀ ਇਹ ਹਿਊਮਰ ਇਦਾਂ ਦਾ ਯੂਜ਼ ਨਹੀਂ ਕਰਦੀ, ਬਟ ਗੈਸ ਤੇਰੇ ਦਿਮਾਗ ਨੂੰ ਚੜ੍ਹ ਗਈ ਹੋਈ ਹੈ, ਉਹ ਜਿਹੜੇ ਗਲਤ ਗਲਤ ਤੇਰੇ ਤੋਂ ਕੰਮ ਕਰਵਾ ਰਹੀ ਹੈ। ਐਕਚੁਅਲ ਚ ਤੂੰ ਡਰੀ ਹੋਈ ਹੈ, ਹਿੱਲੀ ਹੋਈ ਹੈ। ਡਰ ਠੀਕ ਹੈ, ਮੈਂ ਮੰਨਦੀ ਹਾਂ ਤੂੰ ਗਰੀਬੀ ਕੱਟੀ ਹੈ, ਦੁੱਖ ਕੱਟੇ, ਸਾਰਿਆਂ ਨੇ ਕੱਟੇ ਹੁੰਦੇ ਆ, ਬਟ ਜਿੰਨਾ ਤੂੰ ਢੰਡੋਰਾ ਪਿੱਟਿਆ ਹੋਇਆ ਨਾ, ਜੇ ਮੈਂ ਆਪਣੇ ਬਾਰੇ ਦੱਸਾਂ ਤਾਂ ਤੇਰੇ ਦੁੱਖ 1% ਵੀ ਨਹੀਂ ਹੈਗੇ, ਬਟ ਸਾਨੂੰ ਰੋਣ ਦੀ ਆਦਤ ਨਹੀਂ। ਮੈਂ ਫਿਰ ਕਹਿ ਰਹੀ ਹਾਂ, ਮੈਂ ਦੁੱਖਾਂ ਦਾ ਮਜ਼ਾਕ ਨਹੀਂ ਉਡਾ ਰਹੀ, ਮੈਂ ਵੀ ਕੱਟੇ, ਹੋਰਾਂ ਨੇ ਵੀ ਬੜੇ ਕੱਟੇ ਆ। ਹਰ ਤੀਜੀ ਚੌਥੀ ਜਨਾਨੀ ਦੀ ਇਹੀ ਕਹਾਣੀ ਹੁੰਦੀ ਹੈ, ਬਟ ਕਿਸੇ ਨੇ ਰੋਣਾ ਪਿੱਟਣਾ ਕਿ ਨਹੀਂ, ਉਹ ਉਹਦੇ ਆਪਣੇ ਹੱਥ 'ਚ ਹੁੰਦਾ ਹੈ। ਮਿਹਨਤ ਕਰਕੇ ਕਮਾਉਣਾ ਜਾਂ ਲੋਕਾਂ ਤੋਂ ਲੈਣਾ, ਇਹ ਵੀ ਆਪਣੇ ਹੱਥ 'ਚ ਹੁੰਦਾ ਹੈ, ਠੀਕ ਹੈ। ਬਟ ਤੂੰ this time ਡਰੀ ਕਿਸ ਚੀਜ਼ ਤੋਂ ਹੋਈ ਹੈ, ਮੈਂ ਤੈਨੂੰ ਦੱਸ ਦਿੰਦੀ ਹਾਂ। ਤੂੰ ਗਰੀਬੀ ਦੇਖੀ, ਐਗਰੀ। ਦੁੱਖ ਦੇਖੇ, ਐਗਰੀ। ਹੁਣ ਜਿਹੜੀਆਂ ਚੀਜ਼ਾਂ ਤੇਰੇ ਕੋਲ ਆ ਗਈਆਂ, ਫੇਮ ਆ ਗਿਆ, ਪੈਸਾ ਆ ਗਿਆ, ਉਹ ਕਿਧਰੇ ਚਲਾ ਨਾ ਜਾਵੇ। ਉਸ ਚੀਜ਼ ਨੂੰ ਬਚਾਉਣ ਦੇ ਵਿੱਚ ਤੂੰ ਹੋਰ ਨੀਚੇ ਗਿਰ ਰਹੀ ਹੈ ਖਾਈ ਦੇ ਵਿੱਚ। ਝੂਠਾਂ ਦਾ ਤੂੰ ਪੁਲਿੰਦਾ ਸ਼ੁਰੂ ਤੋਂ ਹੀ ਬੰਨਿਆ। ਜੇ ਉਹ ਕਵਰ ਸੀ ਤਾਂ ਪੋਡਕਾਸਟ ਕਰਕੇ, ਇੰਟਰਵਿਊ ਕਰਕੇ ਉਹ ਇੱਕ ਇੱਕ ਤਹਿ ਉਤਰੀ ਜਾ ਰਹੀ ਹੈ। ਉਹ ਮੈਂ ਪਿੱਛੇ ਦਿਖਾਇਆ ਆਪਣੀ ਵੀਡੀਓ ਦੇ ਵਿੱਚ ਕਿੱਦਾਂ ਹਰ ਇੰਟਰਵਿਊ ਦੇ ਵਿੱਚ ਤੇਰੇ ਝੂਠ ਹੈ, ਬੱਚਾ ਪਹਿਲਾਂ ਸੀ ਕਿ ਬਾਅਦ ਸੀ, ਬੜਾ ਕੁਝ ਹੈਗਾ। Meenu ਨਾ ਮੈਨੂੰ ਬੋਲਣ ਲਈ ਮਜਬੂਰ ਕਰੀਏ। ਇਹ ਜਿਹੜੀ ਇੰਟਰਵਿਊਜ਼ ਹੋ ਰਹੀ ਹੈ ਜਾਂ ਪੋਡਕਾਸਟ ਹੋ ਰਹੀ ਹੈ, ਉਹ ਮੈਂ ਡੈਡ ਸ਼ੋਰ ਕਰ ਦਿੰਦੀ ਹਾਂ, ਜਿਹੜਾ ਤੇਰਾ ਪਿੱਛੇ ਪਿੰਡ ਦੇ ਵਿੱਚ ਤੂੰ ਇੰਟਰਵਿਊ ਦਿੱਤਾ ਸਰਦਾਰ ਮੁੰਡੇ ਨੂੰ, ਤੂੰ ਆਪ ਕਰਵਾਇਆ। ਜੋ ਤੇਰਾ ਚੱਲਦਾ ਹੈ, ਚਲਾਈ ਜਾ। ਵੈਲ ਵਿਸ਼ਰ ਹਾਂ, ਠੀਕ ਹੈ, ਕੋਈ ਤੇਰੀ ਪਰਸਨਲੀ ਹੇਟ ਨਹੀਂ ਹੈ ਤੇਰੇ ਨਾਲ। ਤੇਰੀ ਵਲੌਗਿੰਗ ਕੈਟਾਗਰੀ ਹੈ, ਮੇਰੀ ਰੋਸਟਿੰਗ ਕੈਟਾਗਰੀ ਹੈ। ਪੁਆਇੰਟ ਪਿਕ ਕਰਨਾ, ਝੂਠ ਸਾਹਮਣੇ ਰੱਖਣਾ ਲੋਕਾਂ ਦੇ ਜਾਂ ਸਰਕਾਰਾਂ ਦੇ ਵੀ ਮੈਂ ਕਰਦੀ ਹਾਂ। ਮੈਂ ਅਗਲੇ ਹਫਤੇ ਫਿਰ ਖਨੌਰੀ ਬਾਰਡਰ ਜਾ ਰਹੀ ਹਾਂ, ਕੁਝ ਕਿਸਾਨਾਂ ਦੀ ਗੱਲ ਸਾਹਮਣੇ ਰੱਖਣੀ ਹੈ, ਠੀਕ ਹੈ? ਤਾਂ ਸੋ that be careful.
ਤੜਕੇ ਦੇ 10 ਵਜੇ ਦੇ ਤੁਰੇ ਨਾ, 9 ਵਜੇ ਦੇ ਤੁਰੇ ਵੇ, ਚੱਲ ਸੋ ਚੱਲ, ਉਹ ਢਾਬੇ ਤੇ, ਆਹ ਢਾਬੇ ਤੇ, ਚੱਲ ਚੰਡੀਗੜ੍ਹ ਢਾਬੇ ਤੇ, ਕੋਈ ਢਾਬਾ ਨਹੀਂ ਛੱਡਿਆ। ਹਾਲਾ ਰਹਿ ਨਾ ਜਾਵੇ। ਬਾਹਲੀ ਭੁੱਖੀ ਆ ਯਾਰ, ਬਾਹਲੀ ਭੁੱਖੀ ਆ।
ਤੁਸੀਂ ਕੀ ਹੋ?
ਕਾਹਦੇ ਵਾਲਾ ਇਹ?
ਕੁਲਚਾ ਮਕਰੋਨੀ ਵਾਲਾ।
ਦੇਖ ਲਿਆ ਤੁਸੀਂ ਇਹਦੇ ਪਰਹੇਜ ਆ ਜਿਹੜੇ ਇਹਨੇ 3 ਦਿਨ ਟੂਰਿੰਗ ਕੀਤੀ ਹੈ, ਇਹਦੇ ਵਿੱਚ ਜੋ ਨਹੀਂ ਵੀ ਖਾਣਾ ਸੀ ਨਾ ਇਹਨੇ, ਉਹ ਰਿਲਾਇੰਸ ਮਾਲ ਦੇ ਵਿੱਚ ਜਾ ਕੇ ਜਾਂ ਰਸਤਿਆਂ ਦੇ ਵਿੱਚ, ਇਹਦਾ ਘਰ ਵਾਲਾ ਖੁਦ ਕਹਿ ਰਿਹਾ ਕੋਈ ਢਾਬਾ ਨਹੀਂ ਛੱਡਿਆ, ਗੋਲ ਗੱਪੇ ਖਾ ਰਹੀ ਹੈ, ਇਸ ਤੋਂ ਪਹਿਲਾਂ ਇਹਨੇ ਦਹੀਂ ਭੱਲੇ ਖਾਦੇ। ਇਹ ਡਾਕਟਰ ਦੇ ਹਿਸਾਬ ਨਾਲ ਪਰਹੇਜ ਕਰ ਰਹੀ ਹੈ। ਤੇ ਕਾਈਂਡਲੀ ਜੇ ਤੁਹਾਨੂੰ ਡਾਕਟਰ ਪਰਹੇਜ ਕਰਨ ਨੂੰ ਕਹੇ ਤਾਂ ਮੇਰੀ ਸਲਾਹ ਮੰਨ ਕੇ ਇਦਾਂ ਦਾ ਪਰਹੇਜ ਤਾਂ ਬਿਲਕੁਲ ਨਾ ਕਰਿਓ, ਤੇ ਹੋ ਸਕਦਾ ਫਿਰ ਤੁਹਾਨੂੰ ਦੁਬਾਰਾ ਤੋਂ ਡਾਕਟਰ ਕੋਲ ਜਾਣਾ ਪਵੇ। ਤਾਂ ਆ ਇਹਦੇ ਕੰਮ ਹੈਗੇ ਆ। ਹੁਣ ਇਹਦਾ ਘਰ ਵਾਲਾ ਇੱਥੇ ਦੀ ਅੱਧੀ ਰੋਸਟਿੰਗ ਤਾਂ ਇਹ ਕਰੀ ਜਾ ਰਿਹਾ, ਸਾਨੂੰ ਕੀ ਲੋੜ ਹੈ? ਤੇ ਮਤਲਬ ਥੋੜਾ ਜਿਹਾ ਨਾ ਦਿਮਾਗ ਦੇ ਵਿੱਚ ਬੰਦੇ ਨੂੰ ਸੋਚਣਾ ਚਾਹੀਦਾ, ਯਾਰ ਮੈਂ ਕੀ ਕਰ ਰਿਹਾ, ਕੀ ਕਰ ਰਹੀ ਹਾਂ, ਠੀਕ ਹੈ, ਵੀ ਅੱਗੋਂ ਫਿਊਚਰ ਨੂੰ ਸੇਫ ਕਿੱਦਾਂ ਕਰਨਾ ਹੈ, ਜਾਂ ਇਹ ਵਲੋਗਿੰਗ ਕਿੰਨੇ ਦੇਰ ਚੱਲੇਗੀ, ਕਿੰਨੀ ਦੇਰ ਪ੍ਰਮੋਸ਼ਨਸ ਆਉਣਗੀਆਂ। ਇਹ ਉਹ ਚੀਜ਼ਾਂ, ਸਾਰੀਆਂ ਚੀਜ਼ਾਂ ਨੂੰ ਛੱਡ ਕੇ, ਠੀਕ ਹੈ, ਸਿਰਫ ਪੈਸਾ ਇਸ ਟਾਈਮ ਫੂਕਣ ਤੇ ਦਾ ਧਿਆਨ ਹੈ, ਸਿਰਫ ਫੂਕਣ ਤੇ।
ਹੈਲਪ ਅੱਜ ਮਿਲ ਜਾਂਦੀ ਹੁੰਦੀ ਹੈ, ਅੱਗੇ ਕਈ ਵਾਰ ਨਹੀਂ ਵੀ ਮਿਲੇਗੀ, ਫਿਰ ਕੀ ਕਰੇਗੀ? ਤਾਂ ਸੋ that ਇਹਨੂੰ ਆਪਣੇ ਸੇਵਿੰਗ ਜਾਂ ਇਨਵੈਸਟਮੈਂਟ ਵੱਲ ਤੁਰਨਾ ਚਾਹੀਦਾ, ਵਲੌਗਿੰਗ ਦੇ ਵਿੱਚ ਇੰਪਰੂਵਮੈਂਟ ਕਰਨੀ ਚਾਹੀਦੀ ਹੈਗੀ ਹੈ। ਮੇਰੀ ਤਾਂ ਇਹਨੂੰ ਇਹੀ ਸਲਾਹ ਰਹੇਗੀ। ਮੈਂ ਹਰ ਇੱਕ ਨੂੰ ਵਧੀਆ ਸਲਾਹ ਦਿੰਦੀ ਹੁੰਦੀ ਹਾਂ। ਕਿਸੇ ਨੇ ਮੰਨੀ ਹੈ ਉਹਦੀ ਮਰਜ਼ੀ, ਨਹੀਂ ਮੰਨੀ ਤਾਂ ਉਹ ਵੀ ਮਰਜ਼ੀ ਉਹਦੀ, ਠੀਕ ਹੈ। ਤੇ ਸਾਡੇ ਸਾਹਮਣੇ ਕੋਈ ਚੀਜ਼ ਆਏਗੀ, ਅਸੀਂ ਤਾਂ ਰੱਜ ਕੇ ਰੋਸਟ ਕਰਾਂਗੇ ਔਰ ਮਜ਼ੇ ਲੈ ਕੇ ਕਰਾਂਗੇ, ਤਰੀਕੇ ਦੇ ਨਾਲ ਕਰਾਂਗੇ, ਠੀਕ ਹੈ ਨਾ? ਇਹ ਮਜ਼ੇ ਲੈ ਰਹੀ ਹੈ, ਸਾਡੇ ਮਜ਼ੇ ਇਹ ਹੈ ਕਿਉਂਕਿ ਸਾਡੇ ਕੋਲ ਰਾਤ ਨੂੰ ਮਤਲਬ 8-9 ਵਜੇ 1-2 ਘੰਟੇ ਹੁੰਦੇ ਜਿਹੜੇ ਫ੍ਰੀ ਹੁੰਦੇ, ਬਾਕੀ ਤਾਂ ਅਸੀਂ ਬਿਜ਼ੀ ਹੁੰਦੇ ਸਾਰਾ ਦਿਨ, ਠੀਕ ਹੈ। ਤੇ ਹੁਣ ਅੱਗੇ ਦੇਖੋ ਕੀ ਕਹਿ ਰਹੀ ਹੈ ਵੀ ਮੇਰੀਆਂ ਵੀਡੀਓਜ਼ ਪਤਾ ਨਹੀਂ ਕੀ ਹੁੰਦਾ।
ਮੈਨੂੰ ਗਾਲਾਂ ਕੱਢਦੇ ਆ, ਬਹੁਤ ਬਣਾਉਂਦੇ ਆ ਮੇਰੇ ਖਿਲਾਫ ਵੀਡੀਓ। ਕਿਉਂ? ਪਤਾ ਨਹੀਂ ਕਿਉਂ, ਕੀ ਦਿੱਕਤ ਆ ਮੈਨੂੰ ਸਮਝ, ਮੇਰੀ ਵੀਡੀਓ 'ਚ ਕੁਛ ਮੈਨੂੰ ਮਤਲਬ ਸਮਝ ਨਹੀਂ ਆਈ ਅੱਜ ਤੀਕ ਵੀ ਮੇਰੀ ਵੀਡੀਓ 'ਚ ਇਹੋ ਜਿਹਾ ਕੀ ਆ ਜਿਹਦੇ ਪਿੱਛੇ ਮੈਨੂੰ ਇੰਨਾ ਗਲਤ ਬੋਲਦੇ ਆ।
ਇੱਥੇ ਤੂੰ ਕਹਿ ਰਹੀ ਹੈ ਵੀ ਮੈਨੂੰ ਪਤਾ ਨਹੀਂ ਲੱਗ ਰਿਹਾ ਮੇਰੀ ਵੀਡੀਓਜ਼ ਦੇ ਵਿੱਚ ਇਹੋ ਜਿਹਾ ਕੀ ਹੁੰਦਾ ਜਿਹੜੇ ਲੋਕੀ ਮੈਨੂੰ ਰੋਸਟ ਕਰਦੇ ਆ, ਬੈਡ ਕਮੈਂਟ ਕਰਦੇ ਆ। ਤੇ ਇੱਕ ਰੋਸਟ ਕਰਨ ਵਾਲੇ ਵੀ 50 ਜਣੇ ਹੋਣਗੇ, ਲੇਕਿਨ ਹਰ ਵੀਡੀਓ ਦੇ ਵਿੱਚ ਤੈਨੂੰ 200, 250, 300 ਕਮੈਂਟ ਰੋਂਗ ਆਏ ਹੁੰਦੇ ਆ। ਸਾਨੂੰ 50 ਜਣਿਆਂ ਨੂੰ ਸਾਈਡ ਤੇ ਕਰ ਦੇ, ਉਹ 300 ਬੰਦਾ ਵੀ ਗਲਤ ਹੈ, ਠੀਕ ਹੈ? ਕੁਛ ਨਾ ਕੁਛ ਤਾਂ ਗਲਤ ਹੁੰਦਾ ਹੋਊਗਾ। ਚੱਲ ਤੂੰ ਦੱਸ ਦੇ, ਜੇ ਤੇਰੀ ਵੀਡੀਓ ਦੇ ਵਿੱਚ ਕੁਛ ਗਲਤ ਨਹੀਂ ਹੁੰਦਾ, ਫਿਰ ਸਹੀ ਕੀ ਹੁੰਦਾ, ਕੀ ਮੈਸੇਜ ਹੁੰਦਾ, ਕੀ ਦਿਖਾਨੀ ਹੈ ਤੂੰ ਵੀਡੀਓ ਦੇ ਵਿੱਚ, ਜੇ ਗਲਤ ਨਹੀਂ ਹੁੰਦਾ ਕੁਛ ਤੇਰੇ ਹਿਸਾਬ ਨਾਲ? ਕਿਉਂਕਿ ਸਾਡੇ ਹਿਸਾਬ ਨਾਲ ਤਾਂ ਗਲਤ ਹੈ, ਐਥੀਕਲੀ ਗਲਤ ਹੈ ਜੋ ਤੂੰ ਅਨਹਾਈਜੀਨਿਕ ਫੂਡ ਦਾ ਦਿਖਾਨੀ ਹੈ ਜਾਂ ਜੋ ਵੀ ਤੂੰ ਹਰਕਤਾਂ ਕਰਦੀ ਹੈ, ਉਹ ਆਮ ਲੇਡੀਜ਼ ਨਹੀਂ ਕਰਦੀਆਂ ਹੈਗੀਆਂ, ਠੀਕ ਹੈ? ਆਮ ਘਰੇਲੂ ਔਰਤਾਂ ਨਹੀਂ ਕਰਦੀਆਂ। ਤੇ ਤੂੰ ਇਹ ਦੱਸ ਦੇ ਵੀ ਚੰਗਾ ਕੀ ਹੈ। ਤੂੰ ਕਹਿੰਦੀ ਮੈਂ ਪਬਲਿਕ ਨੂੰ ਹਸਾਨੀ ਆ, ਇਸੇ ਪੋਡਕਾਸਟ 'ਚ ਕਿਹਾ ਆ। ਤੇਰੇ ਥੰਬਨੇਲਾਂ ਦੀ ਲਿਸਟ ਹੈ, ਦੱਸ ਇੱਥੇ ਕਿਹੜਾ ਹਾਸੇ ਵਾਲਾ ਪੋਡਕਾਸਟ ਹੈ? ਮੇਰੀ ਬੀਬੀ ਨਾਲ ਹੋਈ ਲੜਾਈ, ਮੈਂ ਗਈ ਲੁਧਿਆਣੇ, ਮੈਂ ਚੱਲੀ ਘਰ ਛੱਡ ਕੇ, ਸੋ ਐਂਡ ਸੋ, ਦੁਨੀਆ ਜਹਾਨ ਦੇ ਝੂਠੇ ਥੰਬਨੇਲ ਤੁਹਾਡੇ ਹੁੰਦੇ ਵਲੋਗਰਾਂ ਦੇ। ਕੋਈ ਵੀ ਵਲੋਗਰ ਚੱਕ ਲਓ, ਥੰਬਨੇਲ ਕੁਛ ਹੋਰ ਹੈ, ਟਾਈਟਲ ਕੁਛ ਹੋਰ ਹੈ, ਅੰਦਰ ਕੁਛ ਹੋਰ ਹੈ, ਠੀਕ ਹੈ? ਜੇ ਮਾੜਾ ਨਹੀਂ ਹੈ ਤੇ ਚੰਗਾ ਵੀ ਕੀ ਹੈ, ਉਹ ਦੱਸ ਦੋ ਪਲੀਜ਼, ਠੀਕ ਹੈ? ਕਿਉਂਕਿ ਸਾਡੇ ਹਿਸਾਬ ਨਾਲ ਇਹ ਚੰਗਾ ਨਹੀਂ ਹੈਗਾ। ਬਾਕੀ ਜਿੱਦਾਂ ਜਿੱਦਾਂ ਤੇਰਾ ਵਲੋਗ ਆਂਦਾ, ਉਸ ਵਲੋਗ ਤੇ ਰੋਸਟਿੰਗ ਆਂਦੀ ਹੈ, ਉੱਥੇ ਆ ਕੇ ਤੂੰ ਦੇਖ ਲਿਆ ਕਰ ਕੀ ਚੰਗਾ ਨਹੀਂ ਦੱਸਿਆ ਹੋਇਆ। Got it?
Guys ਵੀਰੇ, ਕਿੰਨਾ ਪੀ ਰਹੀ ਆ ਪਾਣੀ। ਤੇ ਆਪਣੇ ਆ ਗਏ ਗਾਇਸ ਵੀਰੇ ਸਨੈਕਸ। ਸਨੈਕਸ 'ਚ ਸੀਗੇ ਮੋਮੋਜ਼, ਫਰਾਈਜ਼ ਮੋਮੋਜ਼ ਤੇ ਤੰਦੂਰੀ ਮੋਮੋਜ਼ ਤੇ ਸਪਰਿੰਗ ਰੋਲਸ। ਆਪਾਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ, ਮਿਓਨੀਜ਼ ਵਗੈਰਾ ਸਾਰਾ ਕੁਝ ਸੀ ਗਾਇਸ ਵੀਰੇ। ਇੱਧਰ ਕੁੜੀਆਂ ਪਰਫਾਰਮ ਕਰ ਰਹੀਆਂ ਸੀ ਤੇ ਇੱਧਰ ਹੁਣ ਆਪਾਂ ਖਾ ਰਹੇ ਹਾਂ ਗਾਇਸ ਵੀਰੇ, ਬੜੀ ਭੁੱਖ ਲੱਗੀ ਸੀ ਤੇ ਆਹ ਲਈ ਬਾਈਟ ਕੁਰਕੁਰੇ ਮੋਮੋਜ਼। ਕੁਰਕੁਰੇ ਮੋਮੋਜ਼ ਖਾ ਲਓ। ਮੇਰੀ ਐਨਕਾਂ ਕਿੱਦਾਂ ਲੱਗਦੀਆਂ ਗਾਇਸ?
ਇੰਟਰਨੈਸ਼ਨਲ ਵੂਮਨ ਡੇ ਤੇ ਇਹਨੂੰ ਵੀਆਈਪੀ ਗੈਸਟ ਬੁਲਾਇਆ ਗਿਆ ਸੀ। ਬੁਲਾਉਣ ਵਾਲੇ ਤੇ ਵੀ ਲਾਹਨਤ ਤੇ ਜਾਣ ਵਾਲੇ ਤੇ ਵੀ ਲਾਹਨਤ। ਕਿਸੇ ਹੋਰ ਨੂੰ ਕੁਝ ਨਾ ਪਤਾ ਹੋਵੇ, ਖੁਦ ਨੂੰ ਤਾਂ ਪਤਾ ਹੁੰਦਾ ਨਾ ਵੀ ਅਸੀਂ ਆਪਣੀ ਲਾਈਫ ਦੇ ਵਿੱਚ ਕੋਈ ਅਚੀਵਮੈਂਟ ਕੀਤੀ ਕਿ ਨਹੀਂ ਕੀਤੀ, ਕਿ ਚੌਲ ਖਾ ਕੇ ਵਾਇਰਲ ਹੋਏ ਆ। ਖੁਦ ਨੂੰ ਤਾਂ ਪਤਾ ਹੁੰਦਾ ਨਾ, ਤੇ ਜਾਣ ਤੋਂ ਪਹਿਲਾਂ ਹੀ ਸੋਚ ਲੈਣਾ ਚਾਹੀਦਾ ਸੀ ਮੈਂ ਵੀਆਈਪੀ ਵਾਲੇ ਕੰਮ ਕੀ ਕੀਤੇ ਆ। ਵੀਆਈਪੀ ਉਹ ਹੁੰਦਾ ਜਿਹਨੇ ਦੇਸ਼ ਲਈ ਕੁਝ ਕੀਤਾ ਹੋਵੇ, ਸਮਾਜ ਲਈ, ਮਹੱਲੇ ਲਈ, ਚਲੋ ਛੱਡੋ ਸਮਾਜ ਮਹੱਲਾ, ਜਿਹਨੇ ਆਪਣੇ ਪਰਿਵਾਰ ਲਈ ਕੁਝ ਕੀਤਾ ਹੋਵੇ, ਆਪਣੇ ਲਈ ਕੁਝ ਕੀਤਾ ਹੋਵੇ, ਬੱਚਿਆਂ ਲਈ, ਆਪਣੇ ਬੱਚਿਆਂ ਲਈ ਕੁਝ ਕੀਤਾ ਹੋਵੇ, ਕੁਝ ਐਕਸਟਰਾ ਅਚੀਵਮੈਂਟ ਕੀਤੀ ਹੋਵੇ, ਠੀਕ ਹੈ, ਬਾਕੀ ਜਨਾਨੀਆਂ ਤੋਂ ਅਲੱਗਾ। ਇਹਦੀ ਕੀ ਅਚੀਵਮੈਂਟ ਸੀ ਆਪਣੇ ਪਰਿਵਾਰ ਲਈ? ਦੇਸ਼ ਮਹੱਲਾ ਛੱਡ ਦੋ, ਇੱਕ ਟਾਈਮ ਲਈ ਛੱਡ ਦੋ, ਠੀਕ ਹੈ, ਆਪਣੇ ਪਰਿਵਾਰ ਲਈ ਜਾਂ ਆਪਣੇ ਆਪ ਲਈ ਕੀ ਅਚੀਵਮੈਂਟ ਕੀਤੀ ਇਹਨੇ?
ਇਹਦੀ ਅਚੀਵਮੈਂਟ ਪਤਾ ਕੀ ਹੈ? ਪਹਿਲਾਂ ਇਹ ਇਕੱਲੀ ਗਾਇਜ਼ ਵੀਰੇ ਕਹਿੰਦੀ ਸੀ, ਹੁਣ ਇਹਦਾ ਮੁੰਡਾ ਵੀ ਗਾਇਜ਼ ਵੀਰੇ ਕਹਿੰਦਾ ਤੇ ਇਹਦਾ ਘਰ ਵਾਲਾ ਵੀ ਗਾਇਜ਼ ਵੀਰੇ ਕਹਿੰਦਾ। ਇਹ ਇਹਦੀ ਅਚੀਵਮੈਂਟ ਹੈ, ਗਾਇਜ਼ ਵੀਰੇ, ਠੀਕ ਹੈ। ਜਿਹੜੇ ਬੰਦੇ 7000 ਰੁਪਏ ਟ੍ਰਾਂਸਫਰ ਹੋਇਆ ਜਾਂ 10,000 ਰੁਪਏ ਟ੍ਰਾਂਸਫਰ ਹੋਇਆ, ਇਹੀ ਕਹਿ ਰਹੀ ਹੈ ਇਸੇ ਪੋਡਕਾਸਟ ਦੇ ਵਿੱਚ ਵੀ ਉਸ ਤੋਂ ਬਾਅਦ ਅਸੀਂ ਸੂਟ ਲਏ, ਦਵਾਈਆਂ ਲਏ, ਵਿਆਹ ਭੁਗਤਾਇਆ, ਠੀਕ ਹੈ। ਜਿਹੜਾ ਬੰਦਾ 3-4 ਹਜ਼ਾਰ ਰੁਪਇਆ ਮਹੀਨਾ ਵੀ ਨਹੀਂ ਕਮਾ ਸਕਦਾ ਤੇ ਉਹ ਵੀਆਈਪੀ ਗੈਸਟ ਹੈ। ਜਿਨ੍ਹਾਂ ਦੇ ਹੱਥ ਪੈਰ ਵੀ ਨਹੀਂ ਨਾ ਹੁੰਦੇ, ਵੀਲ ਚੇਅਰ ਤੇ ਹੁੰਦੇ, ਮੈਂ ਉਹ ਬੰਦੇ ਵੀ ਕੰਮ ਕਰਦੇ ਦੇਖੇ ਆ। ਮੈਂ ਆਪਣੀ ਪਿਛਲੀਆਂ ਵੀਡੀਓਜ਼ ਦੇ ਵਿੱਚ ਐਗਜ਼ਾਮਪਲ ਵੀ ਦਿੱਤੀ ਹੈ। ਬਿਮਾਰ ਬੰਦੇ ਵੀ ਕੰਮ ਕਰਦੇ ਆ। ਸਾਨੂੰ ਪਤਾ ਨਹੀਂ ਕਿੰਨੀਆਂ ਕੁ ਪ੍ਰੋਬਲਮਸ ਆਉਣਗੀਆਂ, ਬਟ ਗੱਲ ਉਹੀ ਹੈ, ਸਾਨੂੰ ਰੋਣਾ ਨਹੀਂ ਆਉਂਦਾ, ਸਮਝ ਗਏ, ਪਿੱਟਣਾ ਨਹੀਂ ਆਉਂਦਾ ਤੁਹਾਡੇ ਵਾਂਗ। ਮੈਨੂੰ ਇੰਨੀ ਖਿੱਚ ਚੜ੍ਹਦੀ ਪਈ ਹੈ ਨਾ, ਮਤਲਬ ਵੀਆਈਪੀ ਗੈਸਟ, ਇੱਕ ਇਹ, ਇੱਕ ਕਿਰਨਾ ਤੇ ਇੱਕ ਉਹ ਜਾਨਵੀ ਛਾਟੇ ਵਾਲੀ। ਉਹਦੀ ਕੀ ਅਚੀਵਮੈਂਟ ਹੈ? ਵੀ ਉਹਦਾ ਥੋੜਾ ਜਿਹਾ weight ਘੱਟ ਹੈ, ਵੀ ਥੋੜਾ ਨਹੀਂ ਜ਼ਿਆਦਾ weight ਘੱਟ ਹੈ, ਉਹ ਉਹਦੀ ਅਚੀਵਮੈਂਟ ਹੈ। ਉਹਨੂੰ ਅਚੀਵਮੈਂਟ ਨਹੀਂ ਕਹਿੰਦੇ, ਹੈਲਥ ਇਸ਼ੂ ਕਹਿੰਦੇ ਆ।
ਰੋਟੀ ਪੈਕ ਕਰਾ ਰਹੇ ਹਾਂ, ਘਰ ਜਾ ਕੇ ਖਾਵਾਂਗੇ। ਫੋਨ ਬੈਟਰੀ ਵੀ ਡੈਡ। ਵਧੀਆ।
ਇਹ ਜਦੋਂ ਫੇਕ ਵੀਆਈਪੀ ਵੂਮਨਸ ਡੇ ਤੋਂ ਵਾਪਸ ਆ ਰਹੇ ਸੀ, ਉਸ ਫੰਕਸ਼ਨ ਤੋਂ ਵਾਪਸ ਆ ਰਹੇ ਸੀ, ਤੇ ਰਸਤੇ 'ਚ ਢਾਬੇ ਤੇ ਰੁਕੇ, ਥੋੜਾ ਰੋਮਾਂਟਿਕ ਸੀਨ ਵੀ ਕ੍ਰੀਏਟ ਕੀਤਾ, ਉਹ ਤੁਸੀਂ ਦੇਖ ਸਕਦੇ ਹੋ। ਤੇ ਰਾਤ ਵਾਸਤੇ ਰੋਟੀ ਪੈਕ ਕਰਾਈ। ਇਹਦਾ ਹਸਬੰਡ, ਇਹਦਾ ਬੇਟਾ ਨਾਲ ਸੀ। ਤੇ ਘਰ ਜਾ ਕੇ ਇਹਨੇ ਕੀ ਡਰਾਮਾ ਕ੍ਰੀਏਟ ਕੀਤਾ, ਉਹ ਵੀ ਜ਼ਰਾ ਦੇਖਿਓ। ਫਿਰ ਕਹਿੰਦੇ ਸਾਨੂੰ ਕਿਉਂ ਬੋਲਦੇ ਹੋ, ਸਾਨੂੰ ਕਿਉਂ ਰੋਸਟ ਕਰਦੇ ਹੋ? ਆਹ ਕੰਮ ਹੈ ਤੁਹਾਡੇ। ਦੇਖੋ ਕਲਿੱਪ।
ਔਰੇਂਜ ਸੂਟ ਨਾਲ ਸੋਹਣੀ ਆ। ਤੇ ਆ ਮੇਰੀ ਸ਼ੀਲਡ ਤੇ ਆ ਗਿਫਟ। ਬਹੁਤ ਟੇਸਟੀ ਆ, ਕੜਾਈ ਪਨੀਰ ਆ।
ਕਿਹੜੇ ਢਾਬੇ ਤੇ ਲੈਂਦੀ ਰੋਟੀ ਹੈ?
Blue star.
ਕਿੱਥੇ ਜੇ?
ਪੈਸੇ ਨਹੀਂ ਲਏ ਉਹਨਾਂ ਨੇ ਸਾਡੇ ਤੋਂ।
ਕੋ ਜਿਹੜਾ ਬਾਈਪਾਸ ਬਠਿੰਡੇ ਨੂੰ ਜੀਟੀ ਰੋਡ ਜਾਂਦਾ, ਵੱਡਾ ਬਾਈਪਾਸ।
ਬਲੂ ਸਟਾਰ ਢਾਬਾ, ਉਹਨਾਂ ਨੇ ਸਾਡੇ ਤੋਂ ਪੈਸੇ ਨਹੀਂ ਲਏ ਵੀਰੇ। ਸਾਨੂੰ ਪਛਾਣ ਲਿਆ ਉਹਨਾਂ ਨੇ, ਬਹੁਤ ਰਿਸਪੈਕਟ ਕੀਤੀ, ਬਹੁਤ ਮਜ਼ਾ ਆਇਆ।
ਹੁਣ ਤੁਸੀਂ ਦੇਖਿਆ, ਇਹ ਵੂਮਨਸ ਡੇ ਤੋਂ ਵਾਪਸ ਆਏ, ਇਹਨੂੰ ਇੱਕ ਸ਼ੀਲਡ ਮਿਲੀ, ਇੱਕ ਸੈੱਟ ਮਿਲਿਆ, ਠੀਕ ਹੈ ਜੀ। ਫੇਕ ਵੀਆਈਪੀ ਗੈਸਟ ਨੂੰ, ਕੋਈ ਜਿਹ 'ਚ ਮਿਹਨਤ ਨਹੀਂ ਹੈ, ਬਸ ਚੌਲ ਖਾਓ, ਵਾਇਰਲ ਹੋ ਜਾਓ, ਠੀਕ ਹੈ। ਹੁਣ ਉੱਥੇ ਇਹਨਾਂ ਨੇ ਇਕੱਠਿਆਂ ਨੇ ਰੋਟੀ ਲਈ, ਆ ਕੇ ਫਿਰ ਇਹ ਕਿਉਂ ਡਰਾਮਾ ਕ੍ਰੀਏਟ ਕਰਦੇ ਪਏ ਆ ਵੀ ਕਿੱਥੋਂ ਲਈ, ਇਹ ਲਈ, ਉਹ ਲਈ? ਇਦਾਂ ਦੀ ਹਰਕਤਾਂ ਕਿਉਂ ਕਰਦੇ ਹੋ? ਮੰਨ ਲਓ ਤੁਸੀਂ ਪ੍ਰਮੋਸ਼ਨ ਹੀ ਕਰ ਰਹੇ ਹੋ, ਸਿੱਧਾ ਕਰੋ ਅਸੀਂ ਪ੍ਰਮੋਸ਼ਨ ਕਰਨੀ ਹੈ, ਉੱਥੇ ਉਹਦੇ ਢਾਬੇ ਦੇ ਮੂਹਰੇ ਖੜ ਕੇ ਕਰ ਲੈਂਦੇ, ਇੱਥੇ ਕਿਉਂ ਫੇਕ ਚੀਜ਼ਾਂ ਕਰਦੇ ਪਏ ਹੋ? ਘਰੇ ਆ ਕੇ ਪ੍ਰਮੋਸ਼ਨ ਹੁੰਦੀ ਉਹਦੇ ਸਪੋਟ ਤੇ ਜਿੱਥੇ ਖੜੇ ਆ। It ਮੀਨ ਤੁਸੀਂ ਬੇਵਕੂਫ ਬਣਾ ਰਹੇ ਹੋ। ਪ੍ਰਮੋਸ਼ਨ ਹੁੰਦੀ ਉਹਦੇ ਅੱਡੇ ਤੇ ਖੜ ਕੇ, ਜਿੱਥੇ ਉਹਦੀ ਦੁਕਾਨਦਾਰੀ ਹੈ ਜਾਂ ਕੁਝ ਵੀ ਹੈ, ਜੋ ਉਹਦਾ ਪ੍ਰੋਡਕਟ ਹੈ, ਜੇ ਤੁਸੀਂ ਉਹਨੂੰ ਪ੍ਰਮੋਟ ਕਰਨਾ ਹੈ, ਪ੍ਰੋਡਕਟ ਨੂੰ ਦਿਖਾਓਗੇ, ਫਿਰ ਪ੍ਰਮੋਟ ਕਰੋਗੇ। ਘਰੇ ਆ ਕੇ ਆਪਸ ਵਿੱਚ ਕੀ ਡਰਾਮੇਬਾਜ਼ੀ ਖੇਡੀ ਹੋਈ ਹੈ? ਆ ਜਿਹੜਾ ਤੈਨੂੰ ਸ਼ੀਲਡ ਮਿਲੀ ਹੈਗੀ ਹੈ, ਇਹਦੀ ਕੀ ਵੈਲਿਊ ਹੈ? ਵੈਲਿਊ ਇਹਦੀ ਹੈ, ਉਧਰ ਟੰਗੇ ਹੋਏ ਆ, ਲੋਕਰ 'ਚ ਪਏ ਆ, ਮੈਡਲਸ ਮਿਹਨਤ ਦੇ। ਇਸ ਚੀਜ਼ ਦੀ ਵੈਲਿਊ ਆ, ਮਿਹਨਤ ਬੋਲਦੀ ਕੀਤੀ ਹੋਈ।
ਸਮਝ ਆ ਗਈ ਵੀ ਲੋਕਾਂ ਦੇ ਵੀ ਮੈਂਟਲ ਲੈਵਲ ਕਿੱਥੇ ਚੱਲ ਗਏ ਆ ਰਿਲਾਇੰਸ ਮਾਲ ਵਾਲਿਆਂ ਦੇ, ਜਿਨ੍ਹਾਂ ਨੇ ਤੁਹਾਨੂੰ ਬੁਲਾਇਆ ਸੀ, ਵੀ ਅਸੀਂ ਕਿਹਨੂੰ ਸੈਲੀਬ੍ਰਿਟੀ ਬਣਾ ਰਹੇ ਹਾਂ, ਕਿਰਨਾ ਨੂੰ, ਜਾਨਵੀ ਨੂੰ ਤੇ ਆ Meenu SeeRA ਨੂੰ। ਹੋਰ ਵੀ ਪਤਾ ਨਹੀਂ ਕਿਹੜੀਆਂ ਚਵਲਾਂ ਉੱਥੇ ਬੁਲਾਈਆਂ ਹੋਣੀਆਂ, ਜਿਹੜੀਆਂ ਬਸ ਰੀਲਾਂ ਤੇ ਨੱਚ ਕੇ ਹਿੱਟ ਹੋਈਆਂ ਹੋਣੀਆਂ। ਰੀਅਲ ਹੀਰੋ ਹੀਰੋਇਨ ਕਿੱਥੇ ਆ? ਕਿੱਥੇ ਆ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਰੀਅਲ ਹੀਰੋ ਹੀਰੋਇਨ ਨਹੀਂ ਹੈਗੇ, ਜਿਨ੍ਹਾਂ ਨੇ ਆਪਣੇ ਦੇਸ਼ ਲਈ, ਸਮਾਜ ਲਈ, ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ ਕੁਝ ਐਕਸਟਰਾ ਅਚੀਵ ਕੀਤਾ ਹੋਵੇ? ਲਾਹਨਤ ਹੈ। ਸ਼ਰਮ ਨਾਲ ਡੁੱਬ ਮਰੋ। ਉਹ ਵੀ ਡੁੱਬ ਮਰੋ ਜਿਹੜੇ ਉੱਥੇ ਬੈਠ ਕੇ ਤਾੜੀਆਂ ਵਜਾਉਂਦੇ ਪਏ ਸੀ। ਤੇ ਫੋਲੋ ਕਰਨ ਵਾਲੇ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੇ ਵੀ ਕੀ ਸੋਚ ਕੇ ਇਹਨਾਂ ਨੂੰ ਫੋਲੋ ਕਰਦੇ ਹੈਗੇ। ਕੀ ਸਿਖਾਇਆ ਅੱਜ ਤੱਕ ਇਹਨੇ ਵੀ ਮੁਸੀਬਤ ਆਉਣ ਤੇ ਲੋਕਾਂ ਤੋਂ ਹੈਲਪ ਲਓ, ਬਾਹਰੋਂ ਪੈਸੇ ਮੰਗਾਓ। ਇਹ ਕਹਿੰਦੀ ਮੈਂ ਕਦੇ ਕਦੇ QR ਨਹੀਂ ਪਾਇਆ, ਤੇ ਅਕਾਊਂਟ ਨੰਬਰ ਉੱਡ ਕੇ ਨਹੀਂ ਚਲੇ ਗਏ, ਆਧਾਰ ਕਾਰਡ ਉੱਡ ਕੇ ਨਹੀਂ ਚਲੇ ਗਏ। ਮੈਂ ਪਿੱਛੇ ਵੀ ਐਗਜ਼ਾਮਪਲ ਦਿੱਤੀ ਹੈ, ਮਨਪ੍ਰੀਤ ਦੁਨੀਆ 'ਚ ਬਹੁਤ ਹੈ। ਚਲੋ ਠੀਕ ਹੈ, ਲੈ ਲਈ ਹੈਲਪ, ਅਸੀਂ ਵੀ ਲਈ ਹੈ ਮਾੜੇ ਟਾਈਮ ਤੇ ਹੈਲਪ, ਬਟ ਜਦੋਂ ਚੰਗਾ ਟਾਈਮ ਆਇਆ ਉਹਨਾਂ ਦੇ ਪੈਸੇ ਵਾਪਸ ਕਰ ਦੋ। ਤੂੰ ਕੀਤੇ ਨਹੀਂ? ਹੈਲਪ ਦੀ ਜ਼ਰੂਰਤ ਸਾਰਿਆਂ ਨੂੰ ਪੈਂਦੀ ਹੈ। ਇਹ ਜ਼ਿੰਦਗੀ ਹੈ, ਬੜੀ ਲੰਬੀ ਜ਼ਿੰਦਗੀ ਹੈ। ਕਹਿਣ ਨੂੰ ਸਵੇਰੇ ਨਾ ਉੱਠੀਏ ਤੇ ਕਹਿਣ ਨੂੰ 70-80 ਸਾਲ ਵੀ ਕੱਢ ਜਾਈਏ। ਸਹੀ ਕਹਿ ਰਹੀ ਹਾਂ ਕਿ ਨਹੀਂ? ਤਾਂ ਸੋ that ਬੜਾ ਸੋਚ ਸਮਝ ਕੇ ਚੱਲਣਾ ਚਾਹੀਦਾ, ਹਰ ਚੀਜ਼ ਨੂੰ ਬੜੇ ਨਾਪ ਤੋਲ ਕੇ ਚੱਲਣਾ ਚਾਹੀਦਾ। ਜਦੋਂ ਕੋਈ ਸ਼ਬਦ ਮੂੰਹੋਂ ਕੱਢਦੇ ਹੋ, ਉਹਨੂੰ ਪਹਿਲਾਂ ਥੋੜਾ ਜਿਹਾ ਤੋਲ ਲਿਆ ਕਰੋ, ਫਿਰ ਬੋਲੋ। ਹੁਣ ਕਿੰਨੇ ਝੂਠ ਤੇਰੇ ਮੂੰਹੋਂ ਹੀ ਫੜੇ ਗਏ, ਹੈਨਾ? ਚਲੋ ਐਨੀਹਾਓ, ਇਹਦੇ ਤੇ ਝੂਠਾਂ ਦੇ ਜਿੰਨਾ ਮਰਜ਼ੀ ਬੋਲੋ, ਖਤਮ ਨਹੀਂ ਹੋਣੇ, ਬਹੁਤ ਝੂਠ ਹੈ ਮੇਰੇ ਕੋਲ ਇਹਦੇ। ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਭੁੱਲ ਚੁੱਕ ਹੋ ਗਈ ਹੋਵੇ, ਤੇ ਉਹਦੇ ਲਈ ਮਾਫੀ, ਇਹਦੇ ਤੋਂ ਨਹੀਂ, ਤੁਹਾਡੇ ਤੋਂ, ਠੀਕ ਹੈ? ਤੇ ਇੰਨਾ ਢੇਰ ਸਾਰਾ ਪਿਆਰ ਦੇਣ ਲਈ ਉਹਦੇ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਫਿਰ, ਸਤਿ ਸ਼੍ਰੀ ਅਕਾਲ ਜੀ।